ਕੁੜੀਆਂ ਭੱਜੀਆਂ ਨੇ, ਉਹਨਾਂ ਨੇ ਮਿੰਨਤ ਤਰਲਾ ਕਰਿਆ ਵੀ ਸਾਨੂੰ ਇੱਥੋਂ ਅੰਕਲ ਕੱਢ ਲਓ, ਸਾਨੂੰ ਛੱਡਿਆ ਕਿਤੇ ਮੁੱਲਾਪੁਰ ਤੱਕ। ਹਾਂਜੀ, ਡੇਰੇ ਚੋਂ ਭੱਜੀਆਂ, ਬਾਲ ਘਰ ਦੇ ਵਿੱਚੋਂ ਹੀ ਭੱਜੀਆਂ। ਇਹਨਾਂ ਦਾ ਜਿਹੜਾ ਬੈਕਗ੍ਰਾਉਂਡ ਬਹੁਤ ਖਰਾਬ ਆ ਜੀ। ਜਦੋਂ ਮੋਰ ਕਰੀਮੇ ਦੀ ਇੱਕ ਲੜਕੀ ਉੱਥੇ ਮੱਥਾ ਟੇਕਣ ਗਈ ਪਰਿਵਾਰ ਦੇ ਨਾਲ, ਗੱਡੀ ਲਈ ਸੀ ਉਹਨਾਂ ਨੇ ਨਵੀਂ, ਇਹਨਾਂ ਦੇ ਕੱਪੜੇ ਫਾੜੇ ਤੇ ਹੱਥੋਂ ਪਾਈ ਹੋਇਆ ਚਪੇੜਾਂ ਮਾਰੀਆਂ ਕੁੜੀ ਦੇ।
ਇਹਨਾਂ ਕੀ ਕਰਦਾ, ਲੇਡੀਜ਼ ਹੋਏ ਚਾਹੇ ਬੰਦਾ ਹੈ, ਉਹਦੇ ਉੱਤੇ ਚੜ੍ਹ ਜਾਂਦਾ ਸੀਗਾ। ਉਹ ਦੂਸਰੀ ਕੀ ਕਹਿੰਦੀ ਸੀ ਨਾ ਵੀ ਸਾਡੇ ਇਹ ਉੱਤੇ ਚੜ੍ਹ ਗਿਆ, ਢੂਹੇ ਦੇ ਉੱਤੇ ਖੜ੍ਹ ਗਿਆ, ਉੱਪਰ ਖੜ੍ਹ ਜਾਂਦਾ ਸੀ ਚੜ੍ਹ ਕੇ, ਇਹਦੀ ਇਹ ਆਦਤ ਸੀਗੀ। ਤੇ ਕਹਿੰਦੇ ਕਿ ਪਾਪ ਮੇਰੇ ਉਤਰ ਗਏ ਨਹੀਂ, ਤੂੰ ਵੀ ਬਾਬੇ ਨੂੰ ਚੜ੍ਹਾ ਲਾ। ਆਹ ਆਦਤ ਬੁੜੀਆਂ ਦੇ ਅੰਦਰ ਗਈ ਹੋਈ ਆ, ਇਹ ਨਿਕਲਦੀ ਨਹੀਂ ਗੀ, ਇਹ ਕੱਢਣੀ ਪੈਣੀ ਆ ਜੀ।
ਉਹਦੇ ਵਿੱਚ ਬਕਾਇਦਾ ਕੁੜੀਆਂ ਦੇ ਨਾਂ ਤੇ ਉਮਰ, ਸਥਾਨ ਤੇ ਟਾਈਮ ਦੱਸਿਆ ਹੋਇਆ ਵੀ ਕਦੋਂ ਕੀ ਹੋਇਆ ਵਾ। ਇਹ ਜਦੋਂ ਤਫਤੀਸ਼ ਇਹ ਪੱਤਰੇ ਤੋਂ ਖੁੱਲ੍ਹਣੇ ਨਾ, ਉਦੋਂ ਪਤਾ ਲੱਗਣਾ। ਇਹ ਐਵੇਂ ਨਹੀਂ ਭੱਜੇ ਫਿਰਦੇ ਇਹ ਡਰਦੇ। ਇਹਦੇ ਵਿੱਚ ਬੱਚੇ ਨੂੰ ਉਮਰ ਤੋਂ ਪਹਿਲਾਂ ਉਹਨੂੰ ਵੱਡਾ ਕਰਨਾ, ਇੱਕ ਤਾਂ ਇਹ ਮੈਡੀਸਨ ਦਾ ਵਿੱਚ ਉਹਦੇ ਵਿੱਚ ਪਾਇਆ ਜਾਂਦਾ ਸਾਲਟ, ਸਰੀਰਕ ਸੰਬੰਧ ਬਣਾਉਣ ਲਈ ਤਿਆਰ ਕਰਨਾ, ਉਤੇਜਿਤ ਕਰਨਾ, ਉਹ ਦਵਾਈ ਦਾ ਸਾਲਟ ਹੈ ਇਹਦੇ ਵਿੱਚ। ਉਹ ਦਵਾਈ ਇੱਕ ਨਹੀਂ ਦੋ ਨਹੀਂ ਸ਼ੀਸ਼ੀਆਂ, ਉੱਤੇ ਹਜ਼ਾਰਾਂ ਸ਼ੀਸ਼ੀਆਂ ਦੀ ਵੀਡੀਓ ਬਣਾ ਕੇ ਸੁਖਦੇਵ ਸਿੰਘ ਲੈ ਗਏ ਆ, ਦਵਾਈ ਕੋਲੇ ਲੈ ਗਏ ਨੇ।
ਇਹ ਡੇਰੇ 'ਚ ਪਈ ਸੀ।
ਇਹ ਡੇਰੇ 'ਚ ਪਈ ਸੀ। ਤਿੰਨ ਚਾਰ ਤਾਂ ਮੈਨੂੰ ਉਹ ਮਿਲਿਆ ਜਿਹੜੇ ਅੰਦਰ ਜਾਂਦੇ 10-15 ਸਾਲਾਂ ਤੋਂ। ਇਹਦੇ ਕੋਲੇ ਕਾਲਾ ਇਲਮ ਬੈਠੇ, ਮੈਂ ਮੇਰੇ ਕੋਲ ਛੱਡ ਬਿਠਾ ਸਾਡੇ ਨਾਲ ਇਹਦਾ ਕਾਲਾ ਇਲਮ, ਮੈਂ ਦੇਖਦਾ ਕਿਹੜਾ ਕਾਲਾ ਇਲਮ ਹੈ ਇਹਦੇ ਕੋਲੇ।
ਆਹ ਵੀ ਹਾਲਾਤ ਸਾਡੇ ਸਾਹਮਣੇ ਆਇਆ ਵੀ ਲੜਕੀਆਂ ਵਿਆਹ ਉੱਥੋਂ ਇਹਨਾਂ ਨੇ ਵਿਆਹੀਆਂ ਜਿਹੜੀਆਂ, ਉਹ ਪਰਿਵਾਰਾਂ ਦੇ ਵਿੱਚ ਗਈਆਂ। ਹੁਣ ਜਦੋਂ ਇਹ ਵੀਡੀਓ ਵਾਇਰਲ ਹੋਈ, ਅਗਲਾ ਕਹਿੰਦਾ ਵੀ ਤੂੰ ਵੀ ਉੱਥੇ ਰਹਿ ਕੇ ਐਵੇਂ ਖਬਰ ਆ ਤੂੰ ਵੀ ਇਹੋ ਜਿਹਾ ਕੁਛ ਕੀਤਾ ਹੋਊਗਾ।
ਉਹ ਸਰਸੇ ਵਾਲਾ ਟੰਗਿਆ ਕਿ ਨਹੀਂ ਜੀ? ਕੁੜੀਆਂ ਸਾਹਮਣੇ ਆਈਆਂ, ਫਸ ਗਿਆ। ਆ ਬਲਜਿੰਦਰ ਸੀਗਾ ਖੜੇ ਵਾਲਾ, ਜੇਲ੍ਹ ਕੱਟ ਕੇ ਆਇਆ ਕਿ ਨਹੀਂ ਆਇਆ? ਜਿਹੜੀ ਵੀ ਲੇਡੀਜ਼ ਹੈਗੀ ਆ ਸਾਡੀ, ਉਹਨਾਂ ਨੂੰ ਅਪੀਲ ਆ ਵੀ ਜੋ ਹੋਣਾ ਸੀਗਾ ਉਹ ਵਾਇਰਲ ਹੋ ਚੁੱਕਿਆ, ਜੇ ਕੋਈ ਪੀੜਤ ਹੈਗਾ ਸਾਹਮਣੇ ਆਵੇ। ਜਾਣੀ ਇਹ ਅੰਤਰਯਾਮੀ ਬਣਦੇ ਆ, ਕਰਤੂਤਾਂ ਇਹਨਾਂ ਦੀਆਂ ਕਿਹੜੀਆਂ, ਭੱਜਦਾ ਹੈਗਾ ਤੇ ਹੁਣ ਖੜੇ ਲੋਕ ਇਹਨਾਂ ਕੋਲੋਂ ਦੁੱਖ ਤੜਾਉਣ ਜਾਂਦੇ ਆ, ਮੁਸੀਬਤਾਂ ਨੂੰ ਟਾਲਣ ਲਈ ਜਾਂਦੇ ਆ। ਇਹਨੂੰ ਆਪ ਨੂੰ ਨਹੀਂ ਸੀ ਪਤਾ ਵੀ ਗਾਂਹ ਮੁਸੀਬਤ ਕਿਹੜੀ ਵੱਡੀ ਆਉਣ ਵਾਲੀ ਹੈ। ਤਲਵੰਡੀ ਖੁਰਦ ਦੇ ਵਿੱਚੋਂ ਇਹਨਾਂ ਨੇ ਅੱਜ ਕਈ ਸਾਲ ਪਹਿਲਾਂ 8-10 ਘਰਾਂ ਦੇ ਮੁੰਡੇ ਚੱਕ ਕੇ ਲਿਜਾ ਕੇ ਕੁਟੀਆਂ 'ਚ ਕੁੱਟੇ ਸੀ। ਦਾਬਾ ਇਹਨਾਂ ਦਾ ਪੂਰਾ ਵਾ, ਤੇ ਇਸ ਕਰਕੇ ਜਿਹੜੇ ਬੰਦੇ ਨੇ ਵੀਡੀਓ ਬਣਾ ਲਈ, ਹੋ ਸਕਦਾ ਉਹਨੂੰ ਕਿੰਨਾ ਕੁ ਟੌਰਚਰ ਕੀਤਾ ਹੋਵੇ। ਜੇ ਭੱਜਦੇ ਆ ਉਹਨੂੰ ਫਿਰ ਚੱਕ ਕੇ ਬੱਚੇ ਨੂੰ ਕਿਵੇਂ ਲੈ ਕੇ ਜਾਂਦਾ, ਲੱਤਾਂ ਬਾਹਾਂ ਤੋਂ ਫੜ ਕੇ, ਜਿਵੇਂ ਕਿ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ।
ਅੱਛਾ, ਬੱਚੇ ਉੱਥੋਂ ਛੁੱਟਣਾ ਚਾਹੁੰਦੇ ਆ, ਭੱਜਣਾ ਚਾਹੁੰਦੇ ਨੇ ਉੱਥੋਂ, ਤੁਸੀਂ ਇਹ ਕਹਿ ਰਹੇ ਹੋ।
ਉਹ ਪਰਿਵਾਰ ਬਹੁਤ ਚਿਰ ਦਾ ਇਹਨਾਂ ਕੋਲੇ ਆਉਂਦਾ ਜਾਂਦਾ ਸੀ ਤੇ ਕਿੱਡਾ ਵਿਸ਼ਵਾਸਘਾਤ ਆ। ਪਹਿਲਾਂ ਤਾਂ ਦੇਖੋ ਜੀ, ਇੱਕ ਲੜਕੀ ਨੂੰ ਮਾਤਾ ਪਿਤਾ ਵਿਸ਼ਵਾਸ ਕਰਕੇ ਭੇਜਦਾ ਤੇ ਉਹਦੇ ਨਾਲ ਹੋ ਕੀ ਰਿਹਾ, ਇਦੋਂ ਵੱਡਾ ਕਿਰਤ ਘਣ ਤੇ ਵੱਡਾ ਪਾਪ ਇਦੋਂ ਉੱਪਰ ਕੀ ਹੋ ਸਕਦਾ।
ਇਲਾਕੇ ਵਾਲੇ ਫਿਰ ਇੰਨਾ ਮਤਲਬ ਝਿਜਕਦੇ ਕਿਉਂ ਨੇ ਬੋਲਣੋਂ? ਬਹੁਤ ਵਾਰ ਅਸੀਂ ਟਰਾਈ ਕੀਤਾ, ਬੋਲ ਪੈਂਦੇ ਨੇ, ਪਰ ਔਨ ਰਿਕਾਰਡ ਬੋਲਣਾ ਚਾਹੁੰਦੇ ਨਹੀਂ ਉਹ। ਕੀ ਕੋਈ ਡਰ ਆ ਡੇਰੇ ਦਾ ਇੰਨਾ ਜ਼ਿਆਦਾ?
ਜਿੱਦਣ ਦਾ ਇਹ 84 87 ਸੰਨ ਤੋਂ ਤਕਰੀਬਨ ਬਾਬਾ ਗੰਗਾਨੰਦ ਜੀ ਜਿਹੜੇ ਕਹਿੰਦੇ ਆ, ਉਹਨਾਂ ਦੇ ਗੁਜ਼ਰ ਜਾਣ ਤੋਂ ਬਾਅਦ ਇਸ ਨੇ ਡੇਰਾ ਮੱਲਿਆ ਸ਼ੰਕਰਾਨੰਦ ਨੇ ਤਕਰੀਬਨ ਆਪਦੇ ਨਾਲ ਦੇ ਹੀ ਰਿਸ਼ਤੇਦਾਰ ਦੋਸਤ ਚਤੇਹਿਆਂ ਨੂੰ ਨਾਲ ਲੈ ਕੇ ਨਗਰ ਦੇ ਜਿਹੜੇ ਸੇਵਾਦਾਰ ਸੀ ਉਹਨਾਂ ਨੂੰ ਹੌਲੀ ਹੌਲੀ ਪਿੱਛੇ ਕਰ ਦਿੱਤਾ, ਕੁੱਟ ਮਾਰ ਕੇ ਦਵੱਲੇ ਜਾਣੀ ਕਿ ਸੇਵਾ ਕਰਦੇ ਸੀ।
ਨੇ ਇਸ ਜਿਹੜਾ ਭਗਵਾ ਬਾਣਾ ਸੀ ਉਹਦੇ ਨਾਲ ਆਪਦੇ ਇੱਕ ਤਕਰੀਬਨ ਨਾ ਸਾਡੇ ਸਿੱਖ ਕੌਮ ਦੇ ਜਿਹੜੇ ਬਾਣੇ ਵਾਲੇ ਹੁੰਦੇ ਆ ਸਿੰਘ, ਉਹਨਾਂ ਨੂੰ ਨਾਲ ਰੱਖ ਲਿਆ, ਅੰਮ੍ਰਿਤ ਨਹੀਂ ਵਿੱਚ ਰੱਖਿਆ ਛਕਾਇਆ ਹੋਇਆ, ਉਹ ਵੈਸੇ ਰੱਖ ਕੇ ਭੇਸ ਪਾ ਕੇ ਇੱਕ ਇਹ ਵੀ ਇੱਕ ਗੱਲ ਬਣ ਹੈਗੀ ਆ ਸੋਚਣ ਵਾਲੀ ਵੀ ਉਹਨਾਂ ਨੂੰ ਨਾਲ ਲੈ ਕੇ ਵੀ ਸਾਡੇ ਸਿੱਖ ਕੌਮ ਦੇ ਵੀ ਵਿੱਚੋਂ ਰਲੇਵਾਂ ਕਰਕੇ ਉਹਨਾਂ ਨੂੰ ਗੁੰਮਰਾਹ ਕਰਕੇ ਵੀ ਮੈਂ ਇਹੋ ਜਿਹਾ।
ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦਾ ਇੱਕ ਡੇਰਾ ਬੜੀ ਚਰਚਾ ਦੇ ਵਿੱਚ ਆਇਆ, ਜਦੋਂ ਇੱਕ ਅਸ਼ਲੀਲ ਵੀਡੀਓ ਡੇਰੇ ਦੇ ਮੁਖੀ ਦੀ ਵਾਇਰਲ ਹੁੰਦੀ ਹੈ ਔਰ ਉਸ ਤੋਂ ਬਾਅਦ ਉਹ ਸੀਸੀਟੀਵੀ ਫੁਟੇਜ ਜਿਹੜੀ ਹੈ, ਉਹ ਪੂਰੀ ਜਿਹੜੀ ਵੀਡੀਓ ਹੈ, ਉਹ ਇੰਨੀ ਜ਼ਿਆਦਾ ਫੈਲਦੀ ਹੈ ਸੋਸ਼ਲ ਮੀਡੀਆ ਤੇ, ਲਗਾਤਾਰ ਚਰਚਾ ਹੁੰਦੀ ਹੈ ਔਰ ਲੋਕ ਵੱਖੋ ਵੱਖਰੀਆਂ ਗੱਲਾਂ ਕਰਦੇ ਹੈ। ਆਖਰਕਾਰ ਡੇਰੇ ਦੀ ਜਦੋਂ ਗੱਲ ਆਉਂਦੀ ਹੈ ਤਾਂ ਲੋਕਾਂ ਦੇ ਮਨਾਂ 'ਚ ਬਹੁਤ ਸਵਾਲ ਉੱਠਦੇ ਹੈ ਡੇਰਿਆਂ ਨੂੰ ਲੈ ਕੇ, ਡੇਰਿਆਂ ਦੇ ਵਿੱਚ ਕੀ ਚੱਲਦਾ ਉਸ ਨੂੰ ਲੈ ਕੇ। ਹਾਲਾਂਕਿ ਸਾਰੇ ਡੇਰੇ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਸਾਰੇ ਡੇਰੇ ਚੰਗੇ ਵੀ ਨੇ, ਆਪਣੇ ਆਪਣੇ ਜਿਹੜੀ ਉਹਨਾਂ ਦਾ ਖੇਤਰ ਆ ਉਹਦੇ ਵਿੱਚ ਚੰਗੇ ਕੰਮ ਵੀ ਕਰਦੇ ਨੇ, ਲੋਕ ਭਲਾਈ ਦੇ ਕੰਮ ਵੀ ਕਰਦੇ ਆ। ਪਰ ਜਦੋਂ ਕੋਈ ਵੀਡੀਓ ਵਾਇਰਲ ਆਉਂਦੀ ਹੈ, ਅਸ਼ਲੀਲ ਵੀਡੀਓ ਖਾਸ ਕਰਕੇ ਜਦੋਂ ਵਾਇਰਲ ਆਉਂਦੀ ਹੈ, ਤਾਂ ਫਿਰ ਜਿਹੜਾ ਸਵਾਲ ਤਾਂ ਉੱਠਣੇ ਬਣਦੇ ਨੇ। ਤਾਂ ਅਸੀਂ ਅੱਜ ਖੜ੍ਹੇ ਆਂਗੇ ਉਸੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ, ਕਿਉਂਕਿ ਇਹ ਜਿਹੜੇ ਡੇਰੇ ਦੀ ਅਸ਼ਲੀਲ ਵੀਡੀਓ ਇੱਕ ਕਥਿਤ ਤੌਰ ਤੇ ਮਹਿਲਾ ਦੇ ਨਾਲ ਜਿਹੜੀ ਵਾਇਰਲ ਹੋਈ, ਉਸ ਤੋਂ ਬਾਅਦ ਪੂਰਾ ਭੰਬਲ ਭੂਸਾ ਜਿਹੜਾ ਮੱਚਿਆ ਹੋਇਆ ਔਰ ਕਿਹਾ ਜਾ ਰਿਹਾ ਕਿ ਉਹ ਡੇਰੇ ਦਾ ਮੁਖੀ ਵੀ ਫਰਾਰ ਚੱਲ ਰਿਹਾ ਹੈਗਾ। ਗੱਲਬਾਤ ਕਰਦੇ ਹਾਂ ਪਿੰਡ ਵਾਲਿਆਂ ਦੇ ਨਾਲ। ਬਾਈ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਪੂਰਾ ਮਾਮਲਾ ਸਮਝਾਓ, ਡੇਰੇ ਦੀ ਜਿਹੜੀ ਵੀਡੀਓ ਇੱਕ ਅਸ਼ਲੀਲ ਵਾਇਰਲ ਹੁੰਦੀ ਹੈ ਔਰ ਉਸ ਤੋਂ ਬਾਅਦ ਸੁਰਖੀਆਂ ਦੇ ਵਿੱਚ ਆਉਂਦਾ ਉਹ ਡੇਰਾ, ਡੇਰੇ ਦਾ ਇਤਿਹਾਸ ਕੀ ਹੈ ਔਰ ਹੁਣ ਜਿਹੜੇ ਬੈਠੇ ਨੇ ਉੱਥੇ ਮੁਖੀ, ਉਹਨਾਂ ਦੇ ਬਾਰੇ ਵੀ ਦੱਸੋ।
ਜਿਹੜਾ ਪਹਿਲਾ ਇਤਿਹਾਸ ਆ ਜੀ, ਜਿੰਨੀ ਕੁ ਮੇਰੀ ਸੁਰਤ ਆ ਉੱਦਾਂ ਦਾ, ਉਸ ਤੋਂ ਪਹਿਲਾਂ ਤਾਂ ਸਾਡੇ ਨਗਰ ਦੇ ਵਿੱਚ ਇੱਕ ਆਮ ਕੁੱਲੀ ਦੇ ਵਿੱਚ ਹੀ ਸੁਣਿਆ ਬਜ਼ੁਰਗਾਂ ਤੋਂ, ਮੈਨੂੰ ਇਹਦੇ ਬਾਰੇ ਪੱਕਾ ਖਾਸ ਨਹੀਂ ਪਤਾ, ਜਿਵੇਂ 1700 ਤੋਂ ਕਹਿੰਦੇ ਆ ਸ਼ਾਇਦ ਹੋਵੇ, ਜਾਣੀ ਕਿੰਨਾ ਕੁ ਸਾਡੇ ਬਜ਼ੁਰਗ ਦੱਸਦੇ ਆ ਵੀ ਪਿੰਡ ਦੇ ਮੁੱਢ ਇਹ ਕੁੱਲੀ 'ਚ ਬਾਬੇ ਰਹਿੰਦੇ ਸੀ। ਉੱਥੋਂ ਉਹਨਾਂ ਨੇ ਨਾ ਥੋੜ੍ਹੀ ਜਗ੍ਹਾ ਛੱਡ ਕੇ ਬਾਹਰ ਵੀ ਸੰਨਿਆਸੀ ਆ ਇਹ, ਵੀ ਨਗਰ 'ਚ ਵੀ ਉੱਦਾਂ ਲੈਂਦੇ ਆ ਵੀ ਤੁਹਾਨੂੰ ਅਸੀਂ ਸੇਵਾ ਦੇ ਵਾਸਤੇ ਲੰਗਰ ਪ੍ਰਸਾਦਾ ਚਾਹੀਦਾ ਵੀ ਪਹੁੰਚਦਾ ਕਰ ਦਿੰਦੀ। ਨਗਰ ਨੇ ਉਸ ਟਾਈਮ ਦੀ ਨੇ ਤਕਰੀਬਨ ਕਈ ਸਾਲ ਤੱਕ ਬਾਰੀ ਬੰਨ੍ਹ ਕੇ ਸੇਵਾ ਦੇ ਵਾਸਤੇ ਰੋਟੀ ਲੰਗਰ ਪਾਣੀ ਉੱਥੇ ਹੀ ਪਹੁੰਚਦਾ ਕਰਦੇ ਰਹੀਆਂ, ਘਰੋਂ ਬਣ ਕੇ ਜਾਂਦਾ ਸੀ ਪ੍ਰਸਾਦਾ ਪਾਣੀ ਉਸ ਵਕਤ। ਉਹਨਾਂ ਮਹਾਤਮਾ 'ਤੇ ਕੋਈ ਵੀ ਬਲੇਮ ਨਹੀਂ ਗਾ, ਗਰੀਬਦਾਸੀ ਬਾਣੀ ਆ ਉਹਦੇ ਵਿੱਚ ਅਤੇ ਥੋੜ੍ਹੇ ਜਿਹੇ ਸ਼ਲੋਕ ਆ ਕਬੀਰ ਦੇ ਆਉਂਦੇ ਆ, ਅਸੀਂ ਸੁਣਦੇ ਹੁੰਦੇ ਹਾਂ ਕਈ ਵਾਰ ਉਹ ਬਾਣੀ ਦੇ ਵਿੱਚ। ਅਸੀਂ ਸਤਿਕਾਰ ਕਰਦੇ ਹਾਂ ਹਰ ਇੱਕ ਧਰਮ ਦਾ, ਬਾਣੀ ਦਾ, ਜਿਹੜੀ ਬਾਣੀ ਸਾਨੂੰ ਇੱਕ ਚਾਨਣਾ ਪਾਉਂਦੀ ਆ, ਅਗਿਆਨਤਾ ਦੂਰ ਕਰਦੀ ਆ, ਉਹਦਾ ਸਤਿਕਾਰ ਕਰਨਾ ਚਾਹੀਦਾ ਜੀ। ਅਸੀਂ ਇਸ ਕਰਦੇ ਹਾਂ। ਜਿੱਦਣ ਦਾ ਇਹ 84 87 ਸੰਨ ਤੋਂ ਤਕਰੀਬਨ ਬਾਬਾ ਗੰਗਾਨੰਦ ਜੀ ਜਿਹੜੇ ਕਹਿੰਦੇ ਆ ਉਹਨਾਂ ਦੇ ਗੁਜ਼ਰ ਜਾਣ ਤੋਂ ਬਾਅਦ ਇਸ ਨੇ ਡੇਰਾ ਮੱਲਿਆ ਸ਼ੰਕਰਾਨੰਦ ਨੇ ਤਕਰੀਬਨ ਆਪਦੇ ਨਾਲ ਦੇ ਹੀ ਰਿਸ਼ਤੇਦਾਰ ਦੋਸਤ ਚਤੇਹਿਆਂ ਨੂੰ ਨਾਲ ਲੈ ਕੇ ਨਗਰ ਦੇ ਜਿਹੜੇ ਸੇਵਾਦਾਰ ਸੀ ਉਹਨਾਂ ਨੂੰ ਹੌਲੀ ਹੌਲੀ ਪਿੱਛੇ ਕਰ ਦਿੱਤਾ, ਕੁੱਟ ਮਾਰ ਕੇ ਦਵੱਲੇ ਜਾਣੀ ਕਿ ਸੇਵਾ ਕਰਦੇ ਸੀ। ਜਿਹੜੀਆਂ ਉਹਨਾਂ ਨੇ ਬਿਲਡਿੰਗਾਂ ਆਪ ਸਾਧੂ ਮਹਾਤਮਾ ਨੂੰ ਕਰਕੇ ਤਿਆਰ ਦਿੱਤੇ ਸੀ, ਕੁਟੀਆ ਸਾਹਿਬ ਛੋਟੇ ਛੋਟੇ, ਵੀ ਇੱਥੇ ਬਾਬਾ ਫਲਾਨਾ ਸਰੋ, ਹੁਣ ਮੈਂ ਨਾਂ ਨਹੀਂ ਜਾਣਦਾ, ਛੋਟਾ ਸੀਗਾ, ਅਤੇ ਉਹ ਇਹਨਾਂ ਨੇ ਢਾਹ ਕੇ ਜਿਹੜਾ ਨਸ਼ਟ ਕਰਕੇ ਇੱਕ ਮੰਦਿਰ ਦਾ ਰੂਪ ਦੇ ਕੇ ਜਾਣੀ ਕਿ ਦਿੱਖ ਦਿੱਤੀ। ਸਾਡੇ ਧਾਰਮਿਕ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਸਥਾਨ ਹੁੰਦੇ ਉਹਨੂੰ ਦਿੱਖ ਦੇ ਕੇ ਸਾਰੇ ਇਹਨੂੰ ਜੋੜਨ ਦੀ ਖਾਤਰ ਫਿਰ ਇਹਨੇ ਇਸ ਜਿਹੜਾ ਭਗਵਾ ਬਾਣਾ ਸੀ ਉਹਦੇ ਨਾਲ ਆਪਦੇ ਇੱਕ ਤਕਰੀਬਨ ਨਾ ਸਾਡੇ ਸਿੱਖ ਕੌਮ ਦੇ ਜਿਹੜੇ ਬਾਣੇ ਵਾਲੇ ਹੁੰਦੇ ਆ ਸਿੰਘ, ਉਹਨਾਂ ਨੂੰ ਨਾਲ ਰੱਖ ਲਿਆ, ਅੰਮ੍ਰਿਤ ਨਹੀਂ ਵਿੱਚ ਰੱਖਿਆ ਛਕਾਇਆ ਹੋਇਆ, ਉਹ ਵੈਸੇ ਰੱਖ ਕੇ ਭੇਸ ਪਾ ਕੇ ਇੱਕ ਇਹ ਵੀ ਇੱਕ ਗੱਲ ਬਣ ਹੈਗੀ ਆ ਸੋਚਣ ਵਾਲੀ ਵੀ ਉਹਨਾਂ ਨੂੰ ਨਾਲ ਲੈ ਕੇ ਵੀ ਸਾਡੇ ਸਿੱਖ ਕੌਮ ਦੇ ਵੀ ਵਿੱਚੋਂ ਰਲੇਵਾਂ ਕਰਕੇ ਉਹਨਾਂ ਨੂੰ ਗੁੰਮਰਾਹ ਕਰਕੇ ਵੀ ਮੈਂ ਇਹੋ ਜਿਹਾ ਤੁਹਾਡੇ ਨਾਲ ਜੋੜ ਮਿਲ।
ਜਿਹੜੀ ਹੁਣ ਵੀਡੀਓ ਵਾਇਰਲ ਹੋਈ ਆ, ਉਹਦਾ ਕੀ ਮਾਮਲਾ ਹੈ?
ਉਹਦਾ ਮਾਮਲਾ ਜੀ, ਇਸ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਆ ਜਿਹੜੀ, ਉਹ ਸਹੀ ਵੀ ਵੀਡੀਓ ਆ, ਸੱਚੀ ਆ, ਕੋਈ ਝੂਠੀ ਨਹੀਂ ਹੈਗੀ। ਜਿਵੇਂ ਇਹ ਇਹਨਾਂ ਦੇ ਅੱਜ ਦੱਸਿਆ ਇਹਨਾਂ ਦਾ ਉਮਰ ਦਾ ਸਕਾ ਭਤੀਜਾ ਜੀ ਉੱਥੇ ਅਵਤਾਰ ਸਿੰਘ ਆ, ਉਹਨੂੰ ਇਹਨਾਂ ਦੇ ਸਾਧੂ ਮੰਡਲ ਨੇ ਫਾਰਗ ਵੀ ਕੀਤਾ ਵੀ ਇੱਥੇ ਨਹੀਂ ਰਹਿ ਸਕਦੇ, ਤੇ ਸਾਡੇ ਨਗਰ ਬੰਨਿਓ ਵੀ ਬਾਈਕਾਟ ਕੀਤਾ ਗਿਆ ਤਲਵੰਡੀ ਖੁਰਦ ਦੀ ਸੰਗਤ ਤੇ ਸਮੁੱਚੀ ਸੰਗਤ ਦੇ ਵੱਲੋਂ। ਗ੍ਰਾਮ ਪੰਚਾਇਤ ਵੀ ਇਕੱਤਰ ਹੋਈ ਸੀ ਸਾਡੀ, ਉਹ ਵੀ ਸਾਡੇ ਕੋਲ ਪਈ ਆ, ਕਿਉਂਕਿ ਕੰਮਾਂ ਕਾਰਾਂ ਦੀ ਰੁੱਤ ਦੇ ਵਿੱਚ ਨਹੀਂ ਇੰਨੇ ਇਕੱਠੇ ਹੋ ਸਕਦੇ। ਹੁਣ ਜਿਹਨਾਂ ਨੇ ਮੁੱਦਾ ਚੁੱਕ ਲਿਆ ਉਹਨਾਂ ਨੂੰ ਤਾਂ ਜਨਤਕ ਹੋ ਕੇ ਉਸ ਇਨਸਾਫ ਲਈ ਲੜਾਈ ਲੜਨੀ ਪੈਣੀ ਹੈ ਤੇ ਚਾਹੀਦੀ ਵੀ ਆ।
ਸਾਡੇ ਚੈਨਲ ਨੇ ਉਹਨਾਂ ਦੇ ਡੇਰੇ ਨਾਲ ਵੀ ਸੰਪਰਕ ਕੀਤਾ, ਡੇਰੇ ਦੇ ਵਿੱਚ ਜਾ ਕੇ ਵੀ ਕਵਰੇਜ ਕੀਤੀ। ਉਹ ਕਹਿ ਰਿਹਾ ਕਿ ਝੂਠੀ ਵੀਡੀਓ ਬਣਾਈ ਗਈ ਹੈ, ਬਦਨਾਮ ਕਰਨ ਦੀਆਂ ਕੋਸ਼ਿਸ਼ਾਂ। ਕਹਿੰਦੇ ਪਹਿਲਾਂ ਵੀ ਇਹੋ ਜਿਹੀਆਂ ਵੀਡੀਓ ਕਹਿੰਦੇ ਬਣਾ ਕੇ ਅਸ਼ਲੀਲ ਜਿਹੜੀਆਂ ਵਾਇਰਲ ਕਰ ਦਿੰਦੇ ਆ ਲੋਕ ਆਸੇ-ਪਾਸੇ, ਕਹਿੰਦੇ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ, ਉਸ ਤਰ੍ਹਾਂ ਹੀ ਕਹਿੰਦੇ ਇਹ ਹੋਇਆ ਹੈਗਾ, ਬਦਨਾਮ ਕਰ ਰਿਹਾ, ਹੋਰ ਕੁਝ ਨਹੀਂ ਕਹਿੰਦੇ।
ਸਭ ਤੋਂ ਪਹਿਲੀ ਗੱਲ ਹੈ ਜੀ, ਆਪਣੀ ਪੰਜਾਬੀ ਦੀ ਕਹਾਵਤ ਹੈ, ਭੱਜਦਾ ਕੌਣ ਹੁੰਦਾ? ਜਿਹੜਾ ਚੋਰ ਹੁੰਦਾ। ਜੇ ਇੰਨੇ ਸੱਚੇ ਸੁੱਚੇ ਸੀਗੇ, ਫਿਰ ਸਪਸ਼ਟ ਰੂਪ ਦੇ ਵਿੱਚ ਉੱਥੇ ਇਲਾਕੇ ਦਾ ਕਰਦੇ ਇਕੱਠ। ਉਸੇ ਟਾਈਮ ਹੀ ਬਹੁਤ ਤਕੜੇ ਸਿਸਟਮ ਨੇ ਅੱਜ ਕੱਲ੍ਹ, ਤਕਨੀਕ ਕਿੱਥੇ ਤੋਂ ਪਹੁੰਚ ਹੋ ਗਈ, 1-2 ਮਿੰਟ ਦੇ ਵਿੱਚ ਹੀ ਉਹ ਤਾਂ ਕਲੀਅਰ ਹੋ ਜਾਣੀ ਵੀਡੀਓ ਅਸਲੀ ਹੈ ਕਿ ਨਕਲੀ ਹੈ। ਇਹ ਸਭ ਇਹਨਾਂ ਦੀਆਂ ਹੁਣ ਜਿਹੜੀਆਂ ਹੈਗੀਆਂ ਬਚਣ ਦੀਆਂ ਚਾਲਾਂ ਨੇ। ਇਹਨਾਂ ਦਾ ਜਿਹੜਾ ਬੈਕਗ੍ਰਾਉਂਡ ਬਹੁਤ ਖਰਾਬ ਆ ਜੀ। ਤੱਥਾਂ ਦੇ ਆਧਾਰ ਤੇ ਜੇ ਗੱਲ ਕਰੀਏ ਵਧੀਆ ਗੱਲ ਆ, ਜਿੰਨੀਆਂ ਘਟਨਾਵਾਂ ਦਾ ਸਾਨੂੰ ਪਤਾ, 2007 ਦੇ ਵਿੱਚ ਵੀ ਇੱਥੇ ਪਰਚਾ ਹੋਇਆ, ਜਦੋਂ ਮੋਰ ਕਰੀਮੇ ਦੀ ਇੱਕ ਲੜਕੀ ਉੱਥੇ ਮੱਥਾ ਟੇਕਣ ਗਈ ਪਰਿਵਾਰ ਦੇ ਨਾਲ, ਗੱਡੀ ਲਈ ਸੀ ਉਹਨਾਂ ਨੇ ਨਵੀਂ, ਇਹਨਾਂ ਦੇ ਕੱਪੜੇ ਪਾੜੇ ਤੇ ਹੱਥੋਂ ਪਾਈ ਹੋਇਆ ਚਪੇੜਾਂ ਮਾਰੀਆਂ ਕੁੜੀ ਦੇ। ਉਦੋਂ ਅਸੀਂ ਉਹ ਸੰਘਰਸ਼ ਲੜਿਆ, ਧਰਨੇ ਦੇ ਉੱਤੇ ਡੀਸੀ ਸਾਹਿਬ ਦੇ ਪੇਸ਼ ਹੋਏ, 15 ਦਿਨ ਉਹ ਪੂਰਾ ਚੱਲਿਆ ਸੀਗਾ ਸਿਸਟਮ ਜੋ ਵੀ ਸੀਗਾ ਉਹ। ਇਹਦੇ ਨਾਲ ਲੜਾਈ ਲੜ ਕੇ ਤੇ 23-24 ਤੋਂ ਪਰਚਾ ਹੋਇਆ ਆ। ਉਦੋਂ ਬਾਅਦ ਦੇ ਵਿੱਚ ਫਿਰ 2022 ਦੇ ਵਿੱਚ ਫਿਰ ਬੱਚੇ ਭੱਜਦੇ ਆ ਉੱਥੋਂ, ਉਹ ਬਕਾਇਦਾ ਜਾਂਚ ਹੋਈ ਆ। ਫਿਰ ਬੱਚੇ ਜਦੋਂ ਬਾਰ-ਬਾਰ ਉਹ ਬਾਲ ਘਰ ਚੋਂ ਭੱਜਦੇ ਆ, ਜਿਹੜਾ ਉੱਥੇ ਸਿਸਟਮ ਆ ਜੋ ਵੀ ਹੈਗਾ, ਜੋ ਵੀ ਉੱਥੇ ਲੋਕ ਦੱਸ ਰਹੇ ਜਿਹੜੇ ਕੱਲ੍ਹ ਹੁਣ ਇੱਥੇ ਸੈਸ਼ਨ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਕਿਸੇ ਨੇ ਪੇਸ਼ ਕੀਤਾ ਜੀ, ਉਹ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਹੈ ਕੌਣ ਆ। ਉਹਦੇ ਵਿੱਚ ਬਕਾਇਦਾ ਕੁੜੀਆਂ ਦੇ ਨਾਂ ਤੇ ਉਮਰ, ਸਥਾਨ ਤੇ ਟਾਈਮ ਦੱਸਿਆ ਹੋਇਆ ਵੀ ਕਦੋਂ ਕੀ ਹੋਇਆ ਵਾ। ਇਹ ਜਦੋਂ ਤਫਤੀਸ਼ ਇਹ ਪੱਤਰੇ ਤੋਂ ਖੁੱਲ੍ਹਣੇ ਨਾ, ਉਦੋਂ ਪਤਾ ਲੱਗਣਾ। ਇਹ ਐਵੇਂ ਨਹੀਂ ਭੱਜੇ ਫਿਰਦੇ ਇਹ ਡਰਦੇ।
ਡੇਰੇ ਦੇ ਵਿੱਚ ਚੱਲਦਾ ਕੀ ਹੈ, ਡੇਰੇ ਦੇ ਵਿੱਚ ਹੈ ਕੀ ਹੈ, ਬਾਲ ਘਰ ਬਣਿਆ ਹੋਇਆ ਹੈ, ਕਿਉਂ ਬਣਿਆ ਹੋਇਆ, ਬੱਚੇ ਕਿਉਂ ਰਹਿੰਦੇ, ਕੀ ਹੈ ਪੂਰਾ ਸਾਨੂੰ ਦੱਸੋ ਖੁੱਲ੍ਹ ਕੇ।
ਸਾਡੇ ਮੁਤਾਬਕ ਤਾਂ ਜਿਹੜਾ ਬਾਲ ਘਰ ਆ ਜੀ, ਅਸੀਂ ਇਹ ਨਹੀਂ ਕਹਿੰਦੇ ਵੀ ਬਾਲ ਘਰ ਨਹੀਂ ਹੋਣੇ ਚਾਹੀਦੇ, ਬਾਲ ਘਰ ਹੋਣੇ ਚਾਹੀਦੇ ਆ। ਬਹੁਤ ਬੱਚੇ ਇਸ ਤਰ੍ਹਾਂ ਦੇ ਅਨਾਥ ਹੁੰਦੇ ਆ ਜਿਨ੍ਹਾਂ ਨੂੰ ਨਹੀਂ ਸਹਾਰਾ ਮਿਲਦਾ, ਉਹਨਾਂ ਨੂੰ ਸਹਾਰਾ ਮਿਲਣਾ ਚਾਹੀਦਾ। ਪਰ ਜਿਹੜੇ ਇਹ ਸਥਾਨ ਨੇ ਜਿੱਥੇ ਹੁਣ ਮਤਲਬ ਇਹ ਕਰਤੂਤ ਹੋ ਰਹੀ ਆ, ਉਹ ਤੋਂ 200-300 ਮੀਟਰ ਤੇ ਬਾਲ ਘਰ ਆ। ਕੀ ਗੱਲ ਅਸੀਂ ਇਲਾਕਾ ਨਿਵਾਸੀ ਇਹ ਗੱਲ ਪੁੱਛ ਨਹੀਂ ਸਕਦੇ ਵੀ ਜਿੱਥੇ ਮਤਲਬ ਇੰਨਾ ਮਤਲਬ ਅਸ਼ਲੀਲ ਹੋ ਰਿਹਾ, ਉੱਥੇ ਬੱਚੇ ਕਿਵੇਂ ਸੁਰੱਖਿਅਤ ਹੋਣਗੇ? ਸਾਡਾ ਕੁਐਸਚਨ ਆ ਇਹ। ਇਸੇ ਗੱਲ ਨੂੰ ਆਧਾਰ ਬਣਾ ਕੇ ਜਦੋਂ ਅਸੀਂ ਮੀਡੀਆ 'ਚ ਬੋਲਦੇ ਹਾਂ, ਦਰਖਾਸਤਾਂ ਦਿੰਦੇ ਆ ਸਾਡੇ ਤੇ।
ਅੱਜ ਅਸੀਂ ਡਿਪਟੀ ਸਾਹਿਬ ਦੇ ਇਸੇ ਦਰਖਾਸਤ ਦੇ ਪੱਖ ਦੇ ਵਿੱਚ ਹੀ ਆਏ ਸੀ। ਇਹਨਾਂ ਨੇ ਦਰਖਾਸਤ ਇਹ ਦੇ ਰਹੇ ਵੀ ਸਾਡੇ ਬੱਚਿਆਂ ਦੇ ਚਰਿੱਤਰ ਤੇ ਉਂਗਲ ਉਠਾ ਰਹੇ ਆ, ਬਾਲ ਘਰ ਦੇ ਬੱਚਿਆਂ ਵੱਲੋਂ ਸਾਡੇ ਤੇ ਦਰਖਾਸਤ ਦਿੱਤੀ ਜਾ ਰਹੀ ਹੈ। ਅਸੀਂ ਤਾਂ ਬੱਚਿਆਂ ਦੇ ਪੱਖ ਦੇ ਵਿੱਚ ਬੋਲ ਰਹੇ ਹਾਂ, ਸਾਡੇ ਗੱਲਾਂ ਦੇ ਅਰਥ ਦਾ ਸਮਝਣ ਦੀ ਕੋਸ਼ਿਸ਼ ਕਰੇ ਮੀਡੀਆ ਕਰੇ ਪ੍ਰਸ਼ਾਸਨ, ਅਸੀਂ ਤਾਂ ਉਹਨਾਂ ਨੂੰ ਵੀ ਕਹਿ ਕੇ ਆਏ ਹਾਂ।
ਤਾਂ ਹੀ ਬਾਈ ਜੀ ਅਸੀਂ ਤੁਹਾਡਾ ਪੱਖ ਲੈਣ ਆਏ ਹਾਂ, ਕਿਉਂਕਿ ਬਹੁਤ ਸਾਰੇ ਡੇਰੇ ਦੇ ਨਾਲ ਜਦੋਂ ਗੱਲਾਂ ਕੀਤੀਆਂ ਉਹ ਕਹਿੰਦੇ ਕਿ ਅਸੀਂ ਸੱਚੇ ਹਾਂ, ਕਹਿੰਦੇ ਬਾਕੀ ਤਾਂ ਐਵੇਂ ਮਾਰੀ ਜਾਂਦੇ ਨੇ, ਐਵੇਂ ਕਹਿੰਦੇ ਗੱਲਾਂ ਬਣਾ ਰਹੇ ਨੇ। ਪਰ ਇੱਕ ਸਾਨੂੰ ਇਹ ਵੀ ਗੱਲ ਦੱਸੋ ਕਿ ਪਿਛਲੇ ਦਿਨਾਂ ਦੇ ਵਿੱਚ ਕੋਈ ਘਟਨਾ ਤੁਹਾਨੂੰ ਯਾਦ ਹੋਵੇ, ਕੋਈ ਬੱਚਿਆਂ ਦੇ ਨਾਲ ਹੋਈ ਹੋਵੇ, ਤੁਸੀਂ ਅੱਖੀਂ ਦੇਖੀ ਹੋਵੇ, ਤੁਹਾਡੇ ਕਿਸੇ ਨਾਲ ਦੇ ਨੇ ਦੇਖੀ ਹੋਵੇ, ਕਿਉਂਕਿ ਐਵੇਂ ਤਾਂ ਇਲਜ਼ਾਮ ਲਾਉਣੇ ਬਹੁਤ ਸੌਖੇ ਨੇ।
ਦੇਖੋ ਜੀ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਬੱਚੇ ਨੂੰ ਜਦੋਂ ਆਪਾਂ ਪਿਆਰ ਦੇ ਨਾਲ ਨਾ ਸੰਭਾਲ ਕਰਦੇ ਹਾਂ ਉਹਦੀ, ਬੱਚਾ ਸਾਡੀ ਛਾਤੀ ਨਾਲ ਜੁੜਦਾ, ਭੱਜਦਾ ਨਹੀਂ ਹੁੰਦਾ ਇਹ ਘਰ ਦੇ ਵਿੱਚੋਂ। ਇਹ ਆਪਾਂ ਹਰੇਕ ਸਮਝਦੇ ਹਾਂ ਇਹ ਚੀਜ਼ ਨੂੰ। ਉੱਥੋਂ ਬਹੁਤ ਸਾਰੀਆਂ ਘਟਨਾਵਾਂ ਔਨ ਰਿਕਾਰਡ ਨੇ, ਕੈਮਰੇ ਦੇ ਵਿੱਚ ਵੀਡੀਓ ਬਣੀਆਂ ਹੋਈਆਂ ਨੇ। ਹੁਣ ਇਲਾਕੇ ਦੇ ਜਿਹੜੇ ਲੋਕ ਨੇ, ਜਿੱਥੇ ਬੱਚੇ ਜਾ ਕੇ ਉੱਥੇ ਪੈਰਾਂ 'ਚ ਡਿੱਗਦੇ ਰਹੇ ਵੀ ਸਾਨੂੰ ਇੱਥੋਂ ਕੱਢ ਲਓ, ਉਹ ਨਹੀਂ ਬੋਲ ਰਹੇ। ਹੁਣ ਸਾਡਾ ਤਾਂ ਇਹਦੇ ਵਿੱਚ ਕਸੂਰ ਨਹੀਂ, ਪਰ ਇੱਕ ਦੋ ਪ੍ਰੂਫ ਸਾਡੇ ਕੋਲ ਹੈਗੇ ਨੇ। 2022 ਦਾ ਪ੍ਰੂਫ ਆ, ਇੱਕ ਹੋਰ ਆ ਸਾਡੇ ਵੀਰ ਕੋਲੇ ਹੈਗਾ, ਵੀਡੀਓ ਬਣੀ ਹੋਈ ਆ। ਬੱਚੇ ਭੱਜਦੇ ਆ, ਉਹਨੂੰ ਫਿਰ ਚੱਕ ਕੇ ਬੱਚੇ ਨੂੰ ਕਿਵੇਂ ਲੈ ਕੇ ਜਾਂਦਾ, ਲੱਤਾਂ ਬਾਹਾਂ ਤੋਂ ਫੜ ਕੇ, ਜਿਵੇਂ ਕੋਈ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ।
ਅੱਛਾ, ਬੱਚੇ ਉੱਥੋਂ ਛੁੱਟਣਾ ਚਾਹੁੰਦੇ ਆ, ਭੱਜਣਾ ਚਾਹੁੰਦੇ ਨੇ ਉੱਥੋਂ, ਤੁਸੀਂ ਇਹ ਕਹਿ ਰਹੇ ਹੋ?
ਸਾਡੇ ਮੁਤਾਬਕ ਤਾਂ ਬੱਚਿਆਂ ਨੂੰ ਦੇਖ ਕੇ ਜਦੋਂ ਬੱਚਾ ਭੱਜਦਾ ਜੀ, ਮੰਨ ਲਓ ਆਪਣੇ ਘਰੋਂ ਬੱਚਾ ਭੱਜ ਗਿਆ, ਜਦੋਂ ਬੱਚਾ ਮਿਲਦਾ ਤਾਂ ਆਪਣੇ ਗਲ ਲੱਗਦਾ, ਉਹ ਲੱਗਦਾ ਕਿ ਨਹੀਂ? ਪਰ ਜਦੋਂ ਆਪਾਂ ਉਹਦੇ ਕੋਲ ਜਾਂਦੇ ਫਿਰ ਬੱਚਾ ਭੱਜਦਾ, ਉਹਦੇ ਅਰਥ ਆਪਾਂ ਕੀ ਕਰਾਂਗੇ? ਇਹਦਾ ਮਤਲਬ ਬੱਚੇ ਡਰਦੇ ਆ ਇਹਨਾਂ ਤੋਂ, ਸਟਾਫ ਤੋਂ ਡਰਦੇ ਆ। ਸਟਾਫ ਦਾ ਇਹ ਆਪਾਂ ਜ਼ਰੂਰੀ ਨਹੀਂ ਵੀ ਸਟਾਫ ਉੱਤੇ ਉਹਨਾਂ ਦੇ ਨਾਲ ਅਸ਼ਲੀਲ ਹੀ ਕਰਦਾ। ਬੱਚਿਆਂ ਨੂੰ ਹੋਰ ਬਹੁਤ ਤਰੀਕੇ ਹੁੰਦੇ ਆ, ਕੁੱਟਮਾਰ ਵੀ ਕਰਦੇ ਹੋਣਗੇ, ਘੂਰਦੇ ਵੀ ਹੋਣਗੇ। ਜੋ ਬੱਚਿਆਂ ਨੂੰ ਪਿਆਰ ਚਾਹੀਦਾ ਹੋ ਸਕਦਾ ਨਾ ਮਿਲਦਾ ਵੀ, ਅਸੀਂ ਉਹਦੀ ਤਫਤੀਸ਼ ਕਹਿੰਦੇ ਵੀ ਕਰਨੀ ਚਾਹੀਦੀ ਆ।
ਤੁਸੀਂ ਡੇਰੇ ਦੇ ਅੰਦਰ ਗਏ ਹੋ ਕਦੇ? ਜੇ ਗਏ ਹੋ ਤਾਂ ਤੁਸੀਂ ਸਾਰਾ ਦੇਖਿਆ ਹੋਵੇ ਅੰਦਰ ਕਿਵੇਂ ਕੀ ਬਣਿਆ ਹੋਇਆ ਸਿਸਟਮ?
ਦੇਖੋ, ਅਸੀਂ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਆ। ਸ੍ਰੀ ਸਾਹਿਬ ਸਾਡੇ 1.5 ਫੁੱਟੀ ਪਾਈ ਹੋਈ ਆ। ਸਾਨੂੰ
ਨਹੀਂ, ਬੰਦਾ ਵੈਸੇ ਚਲਾ ਜਾਂਦਾ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ।
ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ। ਸਾਨੂੰ ਨਾ ਤਾਂ ਕਲਗੀਧਰ ਪਾਤਸ਼ਾਹੀ ਦਾ ਆਰਡਰ ਆ, ਨਾ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਇਜਾਜ਼ਤ ਦਿੰਦੇ ਆ ਵੀ ਅਸੀਂ ਇਹੋ ਜਿਹੀ ਜਗ੍ਹਾ ਜਾਈਏ। ਪਰ 2007 ਦੇ ਅਸੀਂ ਗਏ ਹੋਏ ਆ, ਉਦੋਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਜਿਹੜੀ ਘਟਨਾ ਹੋਈ ਸੀ। ਪਰ ਇਹਦੇ ਬਾਰੇ ਪਤਾ ਸਾਨੂੰ ਸਭ ਕੁਛ ਆ, ਕਿਉਂਕਿ ਸਾਡੇ ਕੋਲੇ ਲੋਕ ਆਉਂਦੇ ਨੇ, ਕੈਮਰੇ ਦੇ ਸਾਹਮਣੇ ਕੋਈ ਨਹੀਂ ਆਉਂਦਾ। ਅਸੀਂ ਫੇਰ ਅਪੀਲ ਕਰਦੇ ਹਾਂ ਹੱਥ ਜੋੜ ਕੇ, ਸਾਡੀ ਨਿਮਰਤਾ ਸਹਿਤ ਬੇਨਤੀ ਆ, ਜੇ ਕੋਈ ਪੀੜਤ ਹੈਗਾ ਸਾਹਮਣੇ ਆਵੇ। ਉਹ ਸਰਸੇ ਵਾਲਾ ਟੰਗਿਆ ਕਿ ਨਹੀਂ ਜੀ? ਕੁੜੀਆਂ ਸਾਹਮਣੇ ਆਈਆਂ, ਫਸ ਗਿਆ। ਆ ਬਲਜਿੰਦਰ ਸੀਗਾ ਖਾੜੇ ਵਾਲਾ, ਜੇਲ੍ਹ ਕੱਟ ਕੇ ਆਇਆ ਕਿ ਨਹੀਂ ਆਇਆ? ਇਸ ਤਰੀਕੇ ਦੇ ਨਾਲ ਹੁਣ ਦੇਖੋ, ਅਸੀਂ ਤਾਂ ਉਹ ਕੁੜੀਆਂ ਨੂੰ ਜਿਹੜੀ ਵੀ ਲੇਡੀਜ਼ ਹੈਗੀ ਆ ਸਾਡੀ, ਉਹਨਾਂ ਨੂੰ ਅਪੀਲ ਆ ਵੀ ਜੋ ਹੋਣਾ ਸੀਗਾ ਉਹ ਵਾਇਰਲ ਹੋ ਚੁੱਕਿਆ। ਇੱਕ ਅਸੀਂ ਇਹ ਵੀ ਵਾਅਦਾ ਕਰਦੇ ਹਾਂ, ਸਾਡੀ ਜਿੰਨੀ ਟੀਮ ਖੜ੍ਹੀ ਹੈ, ਕਿਸੇ ਨੇ ਕੋਈ ਵੀਡੀਓ ਉਹਨਾਂ ਦੀ ਵਾਇਰਲ ਨਹੀਂ ਕੀਤੀ। ਅਸੀਂ ਗੁਰਸਿੱਖ ਬੰਦੇ ਹਾਂ, ਗੁਰੂ ਦੇ ਧਾਰਨੀ ਹਾਂ, ਸਾਨੂੰ ਪਤਾ ਸੀ ਕੀ ਪਰੋਸਣਾ, ਇੰਨੇ ਅਸੀਂ ਪਾਗਲ ਨਹੀਂ ਹੈਗੇ। ਵੀਡੀਓ ਵਾਇਰਲ ਸਾਰੀਆਂ ਬਾਹਰੋਂ ਹੋਈਆਂ, ਸਾਡੇ ਕੋਲ ਆਈਆਂ, ਅਸੀਂ ਤੱਥ ਦੇ ਆਧਾਰ 'ਤੇ ਪ੍ਰੂਫ ਵਜੋਂ ਰੱਖ ਕੇ ਅੱਗੇ ਗੱਲ ਕੀਤੀ ਆ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਜੋ ਕਿ ਪੀੜਤ ਸਾਡੀ ਭੈਣਾਂ ਹੀ ਆ ਸਾਡੀਆਂ ਸਾਰਾ ਸਮਾਜ ਦੇ ਵਿੱਚ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ, ਗੁਰਬਾਣੀ ਦੇ ਅਰਥ ਨੇ ਇਹ। ਉਹ ਸਾਹਮਣੇ ਆਉਣ, ਅਸੀਂ ਉਹਨਾਂ ਦੇ ਨਾਲ ਖੜਾਂਗੇ, ਹੋਰਾਂ ਦੀਆਂ ਜ਼ਿੰਦਗੀਆਂ ਬਚ ਜਾਣਗੀਆਂ, ਸੱਚ ਝੂਠ ਸਾਹਮਣੇ ਆਊਗਾ। ਅਸੀਂ ਤਾਂ ਕਹਿੰਦੇ ਤਫਤੀਸ਼ ਹੋਣੀ ਚਾਹੀਦੀ ਹੈ ਇਹਦੀ, ਜੇ ਨਾ ਫਸਿਆ ਕੋਈ ਗੱਲ ਨਹੀਂ, ਫਿਰ ਅਸੀਂ ਹੈਗੇ ਹਾਂ, ਸਾਡੇ ਤੇ ਕਰ ਲੈਣ ਜਿਹੜੀ ਕਾਰਵਾਈ ਕਰਨੀ ਆ, ਭੱਜਦੇ ਨਹੀਂ, ਕਾਨੂੰਨ ਕਾਰਵਾਈ ਤਰੀਕੇ ਨਾਲ ਕਰੇ।
ਕੋਈ ਘਟਨਾ ਤੁਹਾਨੂੰ ਪਤਾ ਲੱਗੀ ਹੋਵੇ, ਕੋਈ ਕੁੜੀ ਆਈ ਹੋਵੇ ਤੁਹਾਡੇ ਕੋਲ ਜਾਂ ਤੁਹਾਡੇ ਪਿੰਡ ਦੇ ਕਿਸੇ ਕੋਲ ਆਈ ਹੋਵੇ ਕਿ ਮੈਨੂੰ ਬਚਾਓ, ਮੇਰੇ ਨਾਲ ਇਹ ਕੁਝ ਹੋਇਆ, ਕੋਈ ਐਦਾਂ ਦੀ ਘਟਨਾ ਵਾਪਰੀ ਹੈ ਕੁਛ?
ਆਲੇ ਦੁਆਲੇ ਦੇ ਜਿਹੜੀਆਂ ਮੋਟਰਾਂ ਹੈਗੀਆਂ ਨਾ ਜੀ, ਖੇਤ ਵਾਲੀਆਂ ਮੋਟਰਾਂ ਨੇ, ਉੱਥੇ ਬਹੁਤ ਵਾਰ ਘਟਨਾਵਾਂ ਹੋਈਆਂ। ਬੰਦੇ ਸਾਡੀ ਕਮਜ਼ੋਰੀ ਕਹਿ ਲਓ, ਸਮੱਸਿਆ ਇਹ ਵੀ ਸਾਹਮਣੇ ਨਹੀਂ ਆਉਂਦੇ। ਕੁੜੀਆਂ ਭੱਜੀਆਂ ਨੇ, ਉਹਨਾਂ ਨੇ ਮਿੰਨਤ ਤਰਲਾ ਕਰਿਆ ਵੀ ਸਾਨੂੰ ਇੱਥੋਂ ਅੰਕਲ ਕੱਢ ਲਓ, ਸਾਨੂੰ ਛੱਡਿਓ ਕਿਤੇ ਮੁੱਲਾਪੁਰ ਤੱਕ।
ਡੇਰੇ 'ਚੋਂ ਭੱਜੀਆਂ ਕੁੜੀ?
ਹਾਂਜੀ, ਡੇਰੇ 'ਚੋਂ ਭੱਜੀਆਂ, ਬਾਲ ਘਰ ਦੇ ਵਿੱਚੋਂ ਹੀ ਭੱਜੀਆਂ ਨੇ, ਪਰ ਉਹ ਬੰਦੇ ਸਾਹਮਣੇ ਨਹੀਂ ਆਉਂਦੇ ਨੇ। ਅਸੀਂ ਵੀ ਕਿਵੇਂ ਕਹਿ ਦਈਏ ਵੀ ਹਾਂ ਇਹ ਹੋਇਆ। ਜੋ ਅਸੀਂ ਸੁਣ ਰਹੇ ਹਾਂ ਉਹ ਅਸੀਂ ਦੱਸ ਰਹੇ ਹਾਂ, ਪਰ ਜੇ ਇਹਦੀ ਤਫਤੀਸ਼ ਹੋ ਗਈ, ਕੋਈ ਸਾਹਮਣੇ ਆ ਗਿਆ ਤਾਂ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਅਸੀਂ ਗੱਲ ਫੇਰ ਦੁਬਾਰਾ ਰਿਪੀਟ ਕਰਦੇ ਹਾਂ, ਲੋਕ ਇਹਨਾਂ ਕੋਲੋਂ ਦੁੱਖ ਤੁੜਾਉਣ ਜਾਂਦੇ ਆ, ਮੁਸੀਬਤਾਂ ਨੂੰ ਟਾਲਣ ਲਈ ਜਾਂਦੇ ਆ। ਇਹਨੂੰ ਆਪ ਨੂੰ ਨਹੀਂ ਸੀ ਪਤਾ ਵੀ ਗਾਂਹ ਮੁਸੀਬਤ ਕਿਹੜੀ ਵੱਡੀ ਆਉਣ ਵਾਲੀ ਆ। ਜਾਣੀ ਇਹ ਅੰਤਰਯਾਮੀ ਬਣਦੇ ਆ, ਕਰਤੂਤਾਂ ਇਹਨਾਂ ਦੀਆਂ ਕਿਹੜੀਆਂ। ਭੱਜਦਾ ਗਾ ਤੇ ਹੁਣ ਖੜੇ ਭੱਜਿਆ ਗਾ ਤੇ ਹੋਇਆ, ਚਲੋ ਜ਼ਮਾਨਤ ਹੋ ਜੂ, ਕੱਲ੍ਹ ਰੱਦ ਹੋ ਗਈ, ਹਾਈ ਕੋਰਟ ਦੇ ਦੂਗਾ, ਜ਼ਮਾਨਤਾਂ ਹੋ ਜਾਂਦੀਆਂ ਹੁੰਦੀਆਂ। ਗੱਲ ਤਾਂ ਭੱਜਣ ਦੀ ਆ। ਕਰਾਵੇ ਸਾਡੇ ਤੇ ਪਰਚਾ, ਖੜੇ ਆ ਅਸੀਂ, ਭੱਜਦੇ ਨਹੀਂ। ਤਫਤੀਸ਼ ਕਰਾਵਾਂਗੇ, ਇਨਕੁਆਰੀਆਂ ਲਵਾਵਾਂਗੇ, ਲੜਾਂਗੇ, ਭੱਜਦੇ ਨਹੀਂ ਹੈਗੇ। ਲੈ ਵਾਅਦਾ ਰਿਹਾ। ਭੱਜਦਾ ਹੁੰਦਾ ਜਿਹੜਾ ਝੂਠਾ ਹੋਵੇ। ਜੇ ਵੀਡੀਓ ਝੂਠੀ ਆ ਤੁਸੀਂ ਸਾਬਤ ਕਰੋ, ਕਿਉਂ ਭੱਜਦੇ ਹੋ ਇਕੱਠ ਕਰਕੇ? ਇਹ ਤਾਂ ਉਦੋਂ ਦਾ ਲੱਭਿਆ ਹੀ ਨਹੀਂ।
ਇਹ ਵੀਡੀਓ ਕਦੋਂ ਦੀ ਬਣੀ ਹੋਈ ਹੈਗੀ?
ਇਹਦੇ ਬਾਰੇ ਕੋਈ ਪੱਕਾ ਨਹੀਂ ਕਹਿ ਸਕਦੇ ਜੀ, ਪਰ ਜਿਹੜੇ ਬੰਦੇ ਦੱਸ ਰਹੇ ਆ ਉਹ ਹੈ 2 ਸਾਲ ਪੁਰਾਣੀ ਦੱਸ ਰਿਹਾ, 2 ਤੋਂ 3 ਸਾਲ। ਜਿਹੜੇ ਬੰਦਿਆਂ ਨੇ ਬਣਾਈ ਆ ਉੱਥੇ ਤੱਕ ਕੋਈ ਵੱਡੀ ਗੱਲ ਨਹੀਂ ਹੈਗੀ, ਪੁਲਿਸ ਪਹੁੰਚ ਸਕਦੀ ਆ। ਕੀ ਨਹੀਂ ਹੈਗਾ ਅੱਜ ਕੱਲ੍ਹ ਜੀ, ਮੋਬਾਈਲ ਆ ਆਪਣਾ, ਮੋਬਾਈਲ ਤਾਂ 1 ਮਿੰਟ ਦੇ ਵਿੱਚ ਸਾਰਾ ਕੁਝ ਦੱਸ ਦਿੰਦਾ, ਕਿੱਥੋਂ ਵਾਇਰਲ ਹੋਈ, ਕਿਵੇਂ ਹੋਈ, ਐਂਡ ਇਹਦਾ ਕੀ ਆ, ਸਟਾਰਟਿੰਗ ਪੁਆਇੰਟ ਕੀ ਆ, ਲੱਭ ਲੈਣ।
2 ਸਾਲਾਂ ਬਾਅਦ ਹੀ ਕਿਉਂ ਵਾਇਰਲ ਹੋਈ? ਕੋਈ ਅੰਦਰ ਗੱਲਬਾਤ ਹੋਈ ਜਾਂ ਕੋਈ ਕਿਸੇ ਨਾਲ ਕਲੇਸ਼ ਹੋਇਆ, ਉਹਨੇ ਵਾਇਰਲ ਕਰਤੀ?
ਇਹਨਾਂ ਦੀ ਜੀ ਗੁੰਡਾਗਰਦੀ ਵੀ ਹੈਗੀ ਆ। ਤਲਵੰਡੀ ਖੁਰਦ ਦੇ ਵਿੱਚੋਂ ਇਹਨਾਂ ਨੇ ਅੱਜ ਕਈ ਸਾਲ ਪਹਿਲਾਂ 8-10 ਘਰਾਂ ਦੇ ਮੁੰਡੇ ਚੱਕ ਕੇ ਲਿਜਾ ਕੇ ਕੁਟੀਆਂ 'ਚ ਕੁੱਟੇ ਸੀ। ਦਾਬਾ ਇਹਨਾਂ ਦਾ ਪੂਰਾ ਵਾ, ਤੇ ਇਸ ਕਰਕੇ ਜਿਹੜੇ ਬੰਦੇ ਨੇ ਵੀਡੀਓ ਬਣਾ ਲਈ, ਹੋ ਸਕਦਾ ਉਹਨੂੰ ਕਿੰਨਾ ਕੁ ਟੌਰਚਰ ਕੀਤਾ ਹੋਵੇ ਜਾਂ ਡਰਾਇਆ ਹੋਵੇ। ਉਹ ਪਹਿਲਾਂ ਡਰਿਆ ਰਿਹਾ, ਜਦੋਂ ਕਿ ਇਸ ਤਰ੍ਹਾਂ ਦਾ ਮੌਕਾ ਲੱਗਿਆ ਉਹਨੇ ਵਾਇਰਲ ਕਰਤੀ। ਇਹ ਤਾਂ ਹੁਣ ਪੁਲਿਸ ਨੇ ਦੇਖਣਾ ਨਾ ਵੀ ਕੌਣ ਬੰਦਾ ਵਾ, ਕਿਵੇਂ ਵਾਇਰਲ ਹੋਈ, ਉਹਨੇ 2 ਸਾਲ ਕਿਉਂ ਕੋਲੇ ਰੱਖੀ। ਇਹ ਤਾਂ ਸਾਰਾ ਤਫਤੀਸ਼ ਦਾ, ਜਾਂਚ ਦਾ ਵਿਸ਼ਾ ਹੈ।
ਤੁਸੀਂ ਬਾਈ ਜੀ ਕੁਛ ਅੱਖੀਂ ਦੇਖਿਆ ਹੋਵੇ ਆਪਦੇ ਘਟਨਾ?
ਮੈਂ ਜੀ ਦੇਖੋ, ਮੈਂ ਲਾਂਘਾ ਮੇਰਾ ਉੱਥੋਂ ਦੀ ਖੇਤ ਦਾ ਕੋਲ ਦੀ ਆ, ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਲੰਘਣ ਦਾ ਰਸਤਾ ਕੋਈ ਰੋਕ ਨਹੀਂ ਸਕਦਾ, ਨਾ ਮੈਂ ਇਹਨਾਂ ਨੂੰ ਰੋਕ ਸਕਦਾ ਵਾਂ ਤੇ ਨਾ ਇਹ ਮੈਨੂੰ ਰੋਕ ਸਕਦੇ ਆ। ਉੱਥੇ ਮੈਂ ਸਮੱਗਰੀ ਇਤਰਾਜ਼ ਜਦੋਂ ਦੇਖਣ ਦੇ ਨਾਲ ਤਾਂ ਫਿਰ ਸ਼ੱਕ ਹੁੰਦਾ ਹੀ ਆ ਜੀ। ਉਹ ਸ਼ੱਕ ਆ, ਉਹ ਸ਼ੱਕ ਦੇ ਜਿਸ ਤਰ੍ਹਾਂ ਨਾਲ ਅੱਜ ਓਮਾਨੰਦ ਜਿਹੜਾ ਅਵਤਾਰ ਇਹਦਾ ਭਤੀਜਾ ਸਕਾ ਕਹਿੰਦਾ ਵੀ ਸਕੂਲ ਵੀ ਬਣਾਇਆ। ਪਹਿਲੀ ਗੱਲ ਸਕੂਲ ਬਣਾਇਆ ਹੋਇਆ ਸੀ, ਵਧੀਆ ਚੱਲਦਾ ਸੀ, ਉਹ ਬੰਦ ਕਿਉਂ ਕੀਤਾ ਇਹਨੇ? ਉੱਥੇ ਵੀ ਉਹ ਵੀ ਸਕੂਲ ਝਗੜੇ ਦੇ ਕਾਰਨ ਕੀਤਾ। ਉਹਦੇ ਵਿੱਚ ਜਿਵੇਂ ਲਾ ਲਓ ਵੀ ਇੱਕ ਵੀ ਮੇਰਾ ਜਿਹੜਾ ਕਹਿੰਦਾ ਨਾ ਵੀ ਸਾਡੇ ਉਹ ਆਪਣੇ ਬਜ਼ੁਰਗ ਆ, ਉਹਨੂੰ ਰੱਖਦੇ ਜਿਹਨੂੰ ਕੋਈ ਸਾਂਭ ਸੰਭਾਲ ਨਹੀਂ ਕਰਦਾ, ਉਹਨਾਂ ਨੂੰ ਆੜ ਲਈ ਆ। ਮੈਨੂੰ ਇੱਥੋਂ ਵੀ ਪਤਾ ਵੀ ਹੁਣ ਮੈਂ ਨਾਂ ਨਹੀਂ ਲੈਣਾ ਵੀ ਬਜ਼ੁਰਗ ਜਿਨ੍ਹਾਂ ਦੇ ਕੋਲ ਮਾੜੇ ਮੋਟੇ ਚਾਰ ਸਿਆੜ ਆ ਵੀ ਉਹ ਆ ਜਾਂਦੇ ਆ ਤੇ ਉਹਨਾਂ ਤੋਂ ਫਿਰ ਨਾਂ ਕਰਾ ਕੇ ਆਪਦੇ ਕੋਲ ਕਰ ਲੈਂਦਾ। ਇਹ ਅਸਲੀਅਤ ਆ। ਉਹ ਤੁਸੀਂ ਪੁੱਛੋਗੇ ਵੀ 1 ਏਕੜ ਜਾਂ ਕਿੰਨੀ ਜ਼ਮੀਨ ਬਜ਼ੁਰਗ ਦੇ ਨਾਂ ਲਹਾਈ ਗਈ ਆ ਜੀ।
ਦੇਖੋ ਜੰਗਲ ਬਣਿਆ ਹੋਇਆ, ਉਹਦਾ ਕੀ ਇੱਕ ਮਤਲਬ ਉਹਦੀ ਕੀ ਸਟੋਰੀ ਹੈ? ਉਹਦੇ ਪਿੱਛੇ ਵੀ ਕਹਿੰਦੇ ਕੋਈ ਜੰਗਲ ਦੇ ਵਿੱਚ ਵੀ ਤੁਸੀਂ ਦੇਖਿਆ ਕੋਈ ਹੋਊਗਾ, ਕੋਈ ਕਹਿੰਦੇ ਭੱਜ ਕੇ ਆ ਰਹੀ ਸੀ ਕੁੜੀ, ਕੋਈ ਐਦਾਂ ਦੀ ਘਟਨਾ ਵਾਪਰੀ ਹੈ?
ਉਹ ਜੰਗਲ ਦੇ ਵਿੱਚ ਸਾਹਮਣੇ ਨਾ ਸਾਹਮਣੇ ਹੀ ਆ ਬਾਲ ਘਰ ਦੇ, ਜਦੋਂ ਤਕਰੀਬਨ ਉਹ 5-6 ਕੁੜੀਆਂ ਜਦੋਂ ਇੱਧਰਲੇ ਪਾਸੇ ਆਈਆਂ ਜੀ, ਉਹਨਾਂ ਨੇ ਤਕਰੀਬਨ ਹੌਲੀ ਜਦੋਂ ਆਪਾਂ ਜਾਂਦੇ ਹਾਂ, ਉਹਨਾਂ ਨੇ ਉਹ ਵੱਲਾ ਇੱਕ ਜਾਣੀ ਕਿ ਇਸ਼ਾਰਾ ਜਾਣੀ ਕਿ ਸਮਝ ਲਓ ਅਨੁਭਵ ਹੋਇਆ ਵੀ ਜਾਣੀ ਕਿ ਵੀ ਉਹ ਇੱਕ ਕੈਦ ਦੇ ਵਿੱਚ ਆ ਜੀ, ਕਿਉਂਕਿ ਜਿੱਦਾਂ ਦਾ ਮਾੜਾ ਜਿਹਾ ਹੁਣ ਆਹ ਚੱਲਿਆ ਇਹਦੀ ਵੀਡੀਓ ਵਾਇਰਲ ਆ, ਉਹ ਲੜਕੀਆਂ ਉੱਧਰ ਆਮ ਹੀ ਤਕਰੀਬਨ ਕੁਛ ਨਾ ਕੁਛ ਜਾਂਦੇ ਆ ਜਾਂ ਕਰਦੇ ਆ, ਪਤਾ ਨਹੀਂ ਕੀ ਕਰਦੇ ਕੀ ਹੋ, ਉਹਦੀ ਵੀ ਹੋਣੀ ਚਾਹੀਦੀ ਹੈ ਜਾਂਚ, ਕਿਉਂਕਿ ਉੱਥੋਂ ਉਹਨਾਂ ਨੇ ਲੜਕੀਆਂ ਨੇ ਇੱਕ ਇਸ਼ਾਰਾ ਸਾਨੂੰ ਮਿਲ ਚੁੱਕਿਆ, ਤਾਂ ਹੀ ਅਸੀਂ ਕਿਹਾ ਵੀ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ, ਉਹਦੇ ਅੰਦਰ ਵੀ ਕੋਈ ਗੜਬੜ ਹੈਗੀ ਆ ਇਸੇ ਗੱਲ ਦੀ, ਕਿਉਂਕਿ ਉਹਨਾਂ ਦਾ ਇਸ਼ਾਰਾ ਸੀ ਵੀ ਅਸੀਂ ਜਿਵੇਂ ਹੁਣ ਚਿਹਰੇ ਤੋਂ ਪਤਾ ਲੱਗਦਾ ਬੰਦਾ ਵੀ ਕੀ ਹਾਲਤ ਉਹਦੇ।
ਉਹ ਡਰੀਆਂ ਹੋਈਆਂ ਸੀ।
ਹਾਂਜੀ, ਡਰੀਆਂ ਹੋਈਆਂ ਸੀਗੀਆਂ। ਤੇ ਇਹ ਵੀ ਅੱਜ ਤੋਂ ਮੈਂ ਤਕਰੀਬਨ ਦੱਸਦਾ ਵਾਂ, ਤਕਰੀਬਨ ਇਹ ਜਿਸ ਤਰ੍ਹਾਂ ਨਾਲ ਖੜ੍ਹੇ ਸੀ ਵੀ ਇਹ ਜਾਂਦਾ, ਮੈਨੂੰ ਤਾਂ ਕੋਈ ਇਹਨਾਂ ਨਾਲ ਹੈ ਹੀ ਨਹੀਂ। ਮੈਂ ਕੱਲ੍ਹ ਵੀ ਕਿਹਾ ਵੀ ਮੇਰੀ ਕਿਹੜਾ ਇਹਨਾਂ ਦੇ ਨਾਲ ਕੋਈ ਹੈਗੀ ਆ, ਧਾਲੀਵਾਲ ਸਾਹਿਬ ਨੇ ਇੰਟਰਵਿਊ ਲਈ ਸੀਗੀ ਵੀ ਮੇਰੀ ਕੋਈ ਇਹਨਾਂ ਨਾਲ ਕੋਈ ਨਿੱਜੀ ਕੋਈ ਗੱਲਬਾਤ ਨਹੀਂ ਹੈਗੀ। ਹਾਂ, ਅਸਲੀ ਚਾਹੁੰਦੇ ਵੀ ਸਾਡੇ ਇਲਾਕੇ ਦੇ ਵਿੱਚ ਜਿਹੜਾ ਗੰਦ ਪਿਆ ਵਾ ਉਹ ਗੰਦ ਦੀ ਸਫਾਈ ਹੋਣੀ ਚਾਹੀਦੀ ਆ, ਕਿਉਂਕਿ ਸਾਡੇ ਇਲਾਕੇ ਦਾ ਨਾਂ ਬਦਨਾਮ ਹੋ ਗਿਆ, ਪਿੰਡ ਦਾ ਹੋ ਗਿਆ, ਕਿਉਂਕਿ ਸਾਨੂੰ ਕਲੰਕ ਜਿਹੜਾ ਲਾਇਆ ਇਸ ਸਾਧ ਨੇ ਲਾਇਆ, ਹੋਰ ਕਿਤੇ ਅਸੀਂ ਇਤਰਾਜ਼ ਸਾਨੂੰ ਕੋਈ ਨਹੀਂ ਸੀਗਾ। ਇਹ ਸਿੱਖ ਸੰਗਤਾਂ ਫੈਸਲੇ ਲੈਣ, ਸਾਡੇ ਨਾਲ ਖੜ੍ਹਨ, ਅਸੀਂ ਇਨਸਾਫ ਜ਼ਰੂਰ ਦਿਵਾਵਾਂਗੇ, ਅਸੀਂ ਜੰਗ ਹਾਰਨ ਵਾਲੇ ਨਹੀਂ ਹੈਗੇ। ਜਿਸ ਤਰ੍ਹਾਂ ਦੇ ਨਾਲ ਇਹ ਧਮਕੀਆਂ ਵੀ ਦਿੰਦੇ ਆ, ਬਹੁਤ ਕੁਛ ਕਰਦੇ ਆ, ਕੋਈ ਨਾ ਇਹੋ ਜਿਹਾ ਕਰਦੇ ਵੀ ਪੈਸੇ ਦੇ ਵਿਕਾਊ ਫਲਾਨਾ ਇਹੋ ਜਿਹਾ ਕੁਛ, ਅਸੀਂ ਕਿਸੇ ਨਹੀਂ ਪੈਸੇ ਲਾਉਣੇ, ਸਾਡੇ ਕੋਲ ਤਾਂ ਆਪਦੇ ਨਹੀਂ ਚਲਾ ਹੁੰਦੇ ਜੀ। ਹਾਂਜੀ।
ਸਰਪੰਚ ਸਾਹਿਬ, ਤੁਸੀਂ ਮੋਹਤਬਰੋਂ ਪਿੰਡ ਦੇ, ਤੁਸੀਂ ਕਿਵੇਂ ਇਸ ਮਾਮਲੇ ਨੂੰ ਦੇਖਿਆ? ਕਿਉਂਕਿ ਜਦੋਂ ਕੋਈ ਡੇਰੇ ਦੀ ਗੱਲ ਆਉਂਦੀ ਹੈ ਤਾਂ ਵਿੱਚ ਕੋਈ ਕੁੜੀ ਦਾ ਜ਼ਿਕਰ ਜ਼ਰੂਰ ਹੁੰਦਾ ਹੈਗਾ। ਕਿੰਨੇ ਡੇਰੇ ਅਸੀਂ ਪਿੱਛੇ ਜੇ ਨਾ ਤਾਂ ਕੀ ਲੈਣਾ ਕਿਸੇ ਡੇਰੇ ਦਾ, ਬਹੁਤ ਜ਼ਿਆਦਾ ਘਟਨਾਵਾਂ ਵਾਪਰੀਆਂ, ਕੁੜੀ ਦੀਆਂ ਕੁੜੀਆਂ ਮੂਹਰੇ ਆਈਆਂ, ਕੋਈ ਬੋਲਿਆ ਕੋਈ ਨਹੀਂ ਬੋਲਿਆ। ਹੁਣ ਕੀ ਰੌਲਾ ਪਿਆ ਹੈਗਾ? ਤੁਸੀਂ ਕਿਵੇਂ ਦੇਖਿਆ ਇਸ ਮਾਮਲੇ ਨੂੰ, ਤੁਸੀਂ ਮੋਹਤਬਰੋਂ ਪਿੰਡ ਦੇ?
ਹਾਂਜੀ, ਇਹ ਨਾ ਹੁਣ ਜਿਵੇਂ ਇਹਨਾਂ ਨੇ ਵੀ ਵੀਰਾਂ ਨੇ ਕਿਹਾ ਵਾ ਵੀ ਬਾਲ ਘਰ ਦੇ ਵਿੱਚ ਗਲਤ ਕੰਮ ਹੋ ਰਹੇ ਨੇ, ਠੀਕ ਹੈ। ਹੁਣ ਹੋ ਸਕਦਾ ਇਹ ਸੱਚ ਕਹਿੰਦੇ ਆ ਜਾਂ ਝੂਠ ਕਹਿੰਦੇ ਆ, ਇਹ ਤਫਤੀਸ਼ ਤੋਂ ਬਿਨਾਂ ਪਤਾ ਨਹੀਂ ਲੱਗਣਾ। ਹੁਣ ਜੇ ਤਫਤੀਸ਼ ਵੀ ਕੀਤੀ ਜਾਵੇ ਉੱਥੇ ਵੀ ਇਹ ਸੱਚ ਆ ਜਾਂ ਝੂਠ ਆ, ਉੱਥੇ ਜਾ ਕੇ ਬੱਚਿਆਂ ਤੋਂ ਜਦੋਂ ਪੁੱਛਣਗੇ ਵੀ ਬੱਚੀਆਂ ਹੋਣਗੀਆਂ ਡਰੀਆਂ, ਤੇ ਬੱਚੀਆਂ ਨੇ ਵੀ ਸਹੀ ਗੱਲ ਨਹੀਂ ਦੱਸਣੀ, ਕਿਉਂਕਿ ਬੱਚੀਆਂ ਨੇ ਜੇ ਕੋਈ ਉੱਥੇ ਗਲਤ ਬੋਲਤਾ ਤੇ ਰਹਿਣਾ ਤਾਂ ਉੱਥੇ ਹੀ ਆ, ਤੇ ਇਸ ਲਈ ਉਹਨਾਂ ਨੂੰ ਵੀ ਔਖਾ ਹੋ ਜਾਣਾ ਵਾ।
ਕੋਈ ਹੋਰ ਬਾਲ ਘਰ 'ਚ ਵੀ ਸ਼ਿਫਟ ਕਰਾਇਆ ਜਾ ਸਕਦਾ।
ਹਾਂਜੀ, ਇਹੀ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਵੀ ਬੱਚੀਆਂ ਨੂੰ ਅਲੱਗ-ਅਲੱਗ ਹੋਰ ਬਾਲ ਘਰਾਂ ਦੇ ਵਿੱਚ ਜਿਹੜੀਆਂ 12 ਸਾਲਾਂ 13 ਸਾਲਾਂ ਤੋਂ ਉੱਪਰ ਬੱਚੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹ ਸਾਰੀਆਂ ਬੱਚੀਆਂ ਨੂੰ ਆਸੇ-ਪਾਸੇ ਹੋਰ ਬਾਲ ਘਰ ਦੇ ਵਿੱਚ ਸ਼ਿਫਟ ਕੀਤਾ ਜਾਵੇ। ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਆ ਵੀ ਜਦੋਂ ਸ਼ਿਫਟ ਹੋ ਜਾਣਗੀਆਂ ਉਹਨਾਂ ਨੂੰ ਪਤਾ ਲੱਗ ਜੂ ਵੀ ਹੁਣ ਅਸੀਂ ਪੱਕੀਆਂ ਤੌਰ 'ਤੇ ਇੱਥੇ ਆ ਗਈਆਂ। ਉਹਨਾਂ ਨੂੰ ਪੱਕਾ ਤੌਰ 'ਤੇ ਬੱਚਿਆਂ ਨੂੰ ਵਿਸ਼ਵਾਸ ਦਿਵਾਇਆ ਜਾਵੇ ਵੀ ਤੁਹਾਡਾ ਇਲਾਕਾ ਦੇਖਾ ਉਹ ਬਾਲ ਘਰੋਂ ਟੁੱਟ ਗਿਆ। ਮੇਨ ਜਿਹੜੀ ਉਹ ਸੰਸਥਾ ਹੈਗੀ ਆ ਉਹਦੇ ਬਾਲ ਘਰ ਦੇ ਵਿੱਚ ਸ਼ਿਫਟ ਨਾ ਕੀਤਾ ਜਾਵੇ, ਹੋਰ ਕਿਸੇ ਬਾਲ ਘਰਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ ਜਿੱਥੇ ਇਸ ਸੰਸਥਾ ਦਾ ਕੋਈ ਸੰਬੰਧ ਨਹੀਂ ਹੈਗਾ, ਠੀਕ ਹੈ ਨਾ। ਤੇ ਜਦੋਂ ਉੱਥੇ ਸ਼ਿਫਟ ਹੋ ਜਾਣਗੀਆਂ, ਬੱਚਿਆਂ ਦਾ ਡਰ ਚੱਕਿਆ ਜਾਊਗਾ ਵੀ ਅਸੀਂ ਬਿਲਕੁਲ ਸੇਫ ਹਾਂ, ਕੁਛ ਵੀ ਬੋਲਾਂਗੀਆਂ ਅਸੀਂ ਇੱਥੇ ਸੇਫ ਹਾਂ, ਉਦੋਂ ਆਪਾਂ ਨੂੰ ਸੱਚਾਈ ਸਾਹਮਣੇ ਆਊਗੀ। ਹੋ ਸਕਦਾ ਸੀ ਇਹ ਝੂਠੇ ਇਹ ਆਪਣੀ ਗੱਲ ਨਿਕਲੇ ਤੇ ਬੱਚੀਆਂ ਦਾ ਪਤਾ ਲੱਗ ਜਾਊਗਾ ਜਦੋਂ ਬੱਚੀਆਂ ਸ਼ਿਫਟ ਹੋਣਗੀਆਂ ਸੱਚ ਬੋਲਣਗੀਆਂ, ਤੇ ਬੱਚੀਆਂ ਦੇ ਬਿਆਨਾਂ ਦੇ ਆਧਾਰ 'ਤੇ ਅਗਾਂਹ ਐਕਸ਼ਨ ਲਿਆ ਜਾ ਸਕਦਾ ਬਾਲ ਘਰ ਦਾ।
ਜੀ।
ਬਾਈ ਜੀ, ਇੱਕ ਤਾਂ ਇਹ ਸਾਨੂੰ ਜ਼ਰੂਰ ਦੱਸੋ, ਜਿਹੜੀ ਵੀਡੀਓ ਆਈ ਹੈ ਉਹ ਸਾਧਵੀ ਹੈ ਕੁੜੀ ਜਾਂ ਕੋਈ ਭਗਤਣੀ ਹੈ, ਕੀ ਹੈ ਉਹ?
ਉਹਦੇ ਬਾਰੇ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਹੈ, ਸਿਰਫ ਇੰਨੀ ਕੁ ਆ ਵੀ ਉਹ ਪਰਿਵਾਰ ਇਹਨਾਂ ਦੇ ਕੋਲੇ ਕਾਫੀ ਟਾਈਮ ਦਾ ਆਉਂਦਾ ਜਾਂਦਾ ਜੀ, ਤੇ ਉਹ ਧੂਰੀ ਦੀ ਮਤਲਬ ਹੈਗੀ ਆ ਪਰਿਵਾਰ ਦੇ ਵਿੱਚੋਂ, ਤੇ ਖੰਨੇ ਉਹਨਾਂ ਦੇ ਮਤਲਬ ਸਹੁਰੇ ਨੇ ਵਿਆਹੀ ਹੋਈ ਆ। ਇੰਨੀ ਕੁ ਸਾਡੇ ਕੋਲੇ ਜਾਣਕਾਰੀ ਹੈਗੀ ਆ, ਤੇ ਬਾਕੀ ਜ਼ਿਆਦਾ ਨਹੀਂ ਕਹਿ ਸਕਦੇ ਉਹਦੇ ਬਾਰੇ ਕੁਛ।
ਕੋਈ ਪਹਿਲਾਂ ਵੀ ਉਹ ਆਉਂਦੀ ਜਾਂਦੀ ਸੀ ਲੇਡੀ ਉੱਥੇ ਜਾਂ ਕਿਵੇਂ?
ਜਿਹੜੇ ਉੱਥੇ ਅੰਦਰ ਇਹਨਾਂ ਦੇ ਇਰਦ ਗਿਰਦ ਹੈਗੇ ਨੇ ਜੀ, ਉਹ ਇਹਨਾਂ ਦੇ ਵਿਰੋਧੀ ਵੀ ਹੈਗੇ ਆ, ਜਿਨ੍ਹਾਂ ਤੋਂ ਇਹ ਗੱਲਾਂ ਨਿਕਲ ਕੇ ਆ ਰਹੀਆਂ ਨੇ।
ਅੱਛਾ।
ਇਹਨਾਂ ਦੇ ਵਿਰੋਧੀ ਹੈਗੇ ਨੇ, ਇਹਨਾਂ ਦੀਆਂ ਕਰਤੂਤਾਂ ਜਾਣਦੇ ਨੇ। ਹੋਰ ਅਸੀਂ ਤਾਂ ਜਾਂਦੇ ਨਹੀਂ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਅਸੀਂ ਤਾਂ ਨਹੀਂ ਜਾਂਦੇ।
ਅੰਦਰੋਂ ਹੀ ਗੱਲ ਲੀਕ ਹੁੰਦੀ ਹੈ।
ਅੰਦਰੋਂ ਲੀਕ ਹੁੰਦੀ ਆ। ਅੰਦਰ ਲੀਕ ਕੌਣ ਕਰਦਾ? ਜਿਹੜੇ ਇਹਦੀਆਂ ਕਰਤੂਤਾਂ ਜਾਣਦੇ, ਇਹ ਤੋਂ ਦੁਖੀ ਨੇ, ਡਰਦੇ ਕਹਿ ਨਹੀਂ ਰਹੇ, ਉਹ ਸਾਨੂੰ ਦੱਸ ਰਹੇ ਆ। ਉਹਨਾਂ ਦੇ ਮੁਤਾਬਕ ਹੀ ਵੀ ਉਹ ਪਰਿਵਾਰ ਬਹੁਤ ਚਿਰ ਦਾ ਇਹਨਾਂ ਕੋਲੇ ਆਉਂਦਾ ਜਾਂਦਾ ਸੀ। ਤੇ ਕਿੱਡਾ ਵਿਸ਼ਵਾਸਘਾਤ ਆ ਪਹਿਲਾਂ ਤਾਂ ਦੇਖੋ ਜੀ, ਇੱਕ ਲੜਕੀ ਨੂੰ ਮਾਤਾ ਪਿਤਾ ਵਿਸ਼ਵਾਸ ਕਰਕੇ ਭੇਜਦਾ ਤੇ ਉਹਦੇ ਨਾਲ ਹੋ ਕੀ ਰਿਹਾ, ਇਦੋਂ ਵੱਡਾ ਕਿਰਤ ਘਣ ਤੇ ਵੱਡਾ ਪਾਪ ਇਦੋਂ ਉੱਪਰ ਕੀ ਹੋ ਸਕਦਾ? ਤੇ ਇੱਕ ਮੈਂ ਥੋੜ੍ਹੀ ਜਿਹੀ ਆਪਣੇ ਗੱਲ ਸੋਚ ਸਾਂਝੀ ਕਰਨੀ ਚਾਹੁੰਦਾ, ਜਿਵੇਂ ਵੀਰੇ ਨੇ ਸਰਪੰਚ ਸਾਹਿਬ ਨੇ ਦੱਸਿਆ ਨਾ ਸਵੱਦੀ ਕਲਾਂ ਤੋਂ ਵੀ ਉਹ ਬੱਚੀਆਂ ਉੱਥੇ ਹੋਰ ਕਿਤੇ ਭੇਜ ਦੇਣੀਆਂ ਚਾਹੀਦੀਆਂ। ਇਹ ਬਿਲਕੁਲ ਇਹਨਾਂ ਦਾ ਵਧੀਆ ਸੁਝਾਅ, ਪਰ ਭੇਜਣ ਤੋਂ ਪਹਿਲਾਂ ਉਹਨਾਂ ਦਾ ਮੈਡੀਕਲ ਕੀਤਾ ਜਾਵੇ, ਕਿਉਂਕਿ ਜੇ ਅੱਜ ਭੇਜ ਦਿੰਦੇ ਨੇ, 1.5 ਮਹੀਨੇ ਬਾਅਦ ਮੈਡੀਕਲ, ਉਹ ਤਾਂ ਫਿਰ ਅਗਲੀ ਦੀ ਜਿੱਥੇ ਗਾਂਹ ਮਤਲਬ ਆਸ਼ਰਮ 'ਚ ਜਾਂ ਕਿਤੇ ਜਾਂਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣ ਗਈ ਨਾ। ਅੱਜ ਉਹਨਾਂ ਦੇ ਹਾਲਾਤ ਕੀ ਨੇ, ਉਹਦੇ ਮੈਡੀਕਲ ਦੀ ਰਿਪੋਰਟ, ਉਦੋਂ ਬਾਅਦ 'ਚ ਕਿਤੇ ਵੀ ਉਹ ਜਾ ਕੇ ਦੁਬਾਰਾ ਫਿਰ ਉਹਨਾਂ ਦੇ ਬਿਆਨ ਲਏ ਜਾ ਸਕਦੇ।
ਇਹ ਸਾਰੇ ਅਨਾਥ ਹੀ ਨੇ ਬੱਚੇ ਬਈ ਜਿਹੜੇ ਰਹਿੰਦੇ ਨੇ ਬਾਲ ਘਰ 'ਚ?
ਇਹਨਾਂ ਦਾ ਨਹੀਂ ਜੀ, ਸਭ ਤੋਂ ਜਿਹੜਾ ਸਿਸਟਮ ਹੈਗਾ ਪੰਘੂੜਾ ਘਰ ਬਣਾਇਆ ਹੋਇਆ। ਜਿਵੇਂ ਆਮ ਆਪਾਂ ਪ੍ਰਚਲਿਤ ਗੱਲ ਹੈਗੀ ਆ ਵੀ ਕਈ ਵਾਰੀ ਚਲੋ ਸੰਬੰਧ ਬਣ ਜਾਂਦੇ ਨੇ ਕਿਸੇ ਦੇ, ਉਹਨਾਂ ਦੇ ਬੱਚਾ ਹੋ ਜਾਂਦਾ, ਫਿਰ ਉਹ ਛੁਪਾਉਣ ਦੇ ਮਾਰੇ ਇੱਥੇ ਰੱਖ ਜਾਂਦੇ ਨੇ ਜਾਂ ਕੋਈ ਸੰਭਾਲ ਨਹੀਂ ਕਰ ਸਕਦੇ, ਉਸ ਤਰੀਕੇ ਨਾਲ ਬੱਚੇ ਇਹਨਾਂ ਕੋਲੇ ਆਉਂਦੇ ਨੇ ਤੇ ਫਿਰ ਉਹ ਚਲੋ ਇੱਥੇ ਪੜ੍ਹਦੇ ਨੇ, ਵੱਡੇ ਹੁੰਦੇ ਨੇ, ਜੋ ਵੀ ਸੰਸਕਾਰ ਦੇਣੇ ਨੇ ਉਹ ਤਾਂ ਇਹਨਾਂ ਨੇ ਦੇਣੇ ਆ ਨਾ, ਸਾਰਾ ਪ੍ਰਭਾਵ ਇਹਨਾਂ ਦਾ ਹੀ ਜਾਣਾ ਜੋ ਵੀ ਹੈਗਾ।
ਇੱਕ ਸਾਨੂੰ ਇਹ ਵੀ ਪਤਾ ਲੱਗਿਆ ਕਿ ਕੋਈ ਅੰਦਰੋਂ ਵੀ ਕੋਈ ਜਿਹੜੀਆਂ ਫੋਟੋਆਂ ਆਈਆਂ ਕੋਈ ਚੀਜ਼ ਦੀਆਂ, ਜਿਹੜੇ ਕੋਈ ਦਵਾਈਆਂ ਇਹੋ ਜਿਹੀਆਂ ਸੀਗੀਆਂ, ਕੋਈ ਇਤਰਾਜ਼ਯੋਗ ਸਮੱਗਰੀ ਸੀ।
ਇਹ ਨਾ ਜਦੋਂ ਮਸਲਾ ਚੱਲਿਆ ਜੀ ਜਗਰਾਉਂ ਦੇ ਵਿੱਚ, ਸੁਖਦੇਵ ਸਿੰਘ ਨਿਹੰਗ ਆ, ਉਹਨਾਂ ਦੀ ਛਾਉਣੀ ਆ ਜੀ, ਲੋਪੋਂ ਪਿੰਡ ਆ ਉਹਨਾਂ ਦਾ, ਉਹ ਡਾਇਰੈਕਟ ਜੱਥਾ ਲੈ ਕੇ ਉੱਥੇ ਚਲੇ ਗਏ, ਕਿਉਂਕਿ ਜਜ਼ਬਾ ਹੁੰਦਾ ਵੀ ਜਦੋਂ ਇਹੋ ਜਿਹੀ ਘਟਨਾ ਠੇਸ ਹਰੇਕ ਦੇ ਪਹੁੰਚਦੀ ਆ।
ਜੀ। ਹੂੰ ਹੂੰ। ਅੱਛਾ।
ਉਹ ਅੰਦਰ ਗਏ ਤਾਂ ਉਦੋਂ ਇਹ ਵੀ ਇੰਨੇ ਸੁਚੇਤ ਹੈ ਨਹੀਂ ਸੀ, ਹੁਣ ਤਾਂ ਇਹਨਾਂ ਨੇ ਗੇਟ ਗੂਟ ਮੈਨੂੰ ਲੱਗਦਾ ਦੁਬਾਰਾ ਲਾ ਤੇ, ਉੱਥੇ ਪੁਲਿਸ ਵੀ ਲੱਗੀ ਹੋਈ ਆ। ਅੰਦਰ ਜਾ ਕੇ ਜਦੋਂ ਉਹਨਾਂ ਨੇ ਇਹਨਾਂ ਦੀ ਲੈਬ ਚੈੱਕ ਕੀਤੀ, ਉੱਥੋਂ ਦਵਾਈਆਂ ਮਿਲੀਆਂ। ਉਹ ਮੇਰੇ ਕੋਲੇ ਘਰੇ ਆ ਗਏ, ਘਰੇ ਬੈਠ ਕੇ ਉਹਨਾਂ ਨੇ ਮੈਨੂੰ ਵੀਡੀਓ ਦਿਖਾਈ। ਉਹ ਵੀਡੀਓ ਉਹਨਾਂ ਕੋਲੇ, ਪਰ ਮੈਂ ਇੱਕ ਥੋੜ੍ਹਾ ਜਿਹਾ ਲੈ ਲਿਆ ਸੀਗਾ, ਸ਼ਾਇਦ ਮਿਲ ਗਿਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਉਹ ਸ਼ਾਰਟ। ਉਹਦੇ ਵਿੱਚ ਜਿਹੜੀ ਉਹ ਮੈਡੀਸਨ ਆ, ਹੁਣ ਇੰਗਲਿਸ਼ ਦੇ ਵਿੱਚ ਮੈਨੂੰ ਕੋਈ ਜ਼ਿਆਦਾ ਇਹਦੀ ਸਮਝ ਨਹੀਂ ਲੱਗਣੀ, ਜੇ ਕਲੋਜ਼ ਕਰਕੇ ਦਿਖਾ ਦਿਓ ਤੇ ਸਾਰੇ ਅਰਥ ਕੱਢ ਲਿਓ ਕੀ ਨੇ ਇਹ ਜੀ। ਮੈਂ ਦੱਸ ਵੀ ਦਿੰਦਾ ਇਹਦੇ ਵਿੱਚ ਕੀ ਆ। ਇਹਦੇ ਵਿੱਚ ਬੱਚੇ ਨੂੰ ਉਮਰ ਤੋਂ ਪਹਿਲਾਂ ਉਹਨੂੰ ਵੱਡਾ ਕਰਨਾ, ਇੱਕ ਤਾਂ ਇਹ ਮੈਡੀਸਨ ਦਾ ਵਿੱਚ ਉਹਦੇ ਵਿੱਚ ਪਾਇਆ ਜਾਂਦਾ ਸਾਲਟ, ਦੂਜਾ ਜਿਵੇਂ ਸਾਡੀਆਂ ਕੋਈ ਧੀਆਂ ਭੈਣਾਂ ਨੂੰ ਕੋਈ ਨੁਕਸ ਵਾ, ਹੈ ਨਾ, ਕਮਜ਼ੋਰੀ ਆ ਕਿਸੇ ਪੱਖੋਂ, ਸਰੀਰਕ ਪੱਖੋਂ, ਉਹਦੇ ਲਈ ਕਮਜ਼ੋਰੀ ਦੂਰ ਕਰਨੀ ਤੇ ਉਹਨਾਂ ਨੂੰ ਮਤਲਬ ਸਰੀਰਕ ਸੰਬੰਧ ਬਣਾਉਣ ਲਈ ਤਿਆਰ ਕਰਨਾ, ਉਤੇਜਿਤ ਕਰਨਾ, ਉਹ ਦਵਾਈ ਦਾ ਸਾਲਟ ਹੈ ਇਹਦੇ ਵਿੱਚ।
ਉਤੇਜਿਤ ਕਰਨਾ।
ਉਹ ਦਵਾਈ ਇੱਕ ਨਹੀਂ, ਦੋ ਨਹੀਂ ਸ਼ੀਸ਼ੀਆਂ, ਉੱਥੇ ਹਜ਼ਾਰਾਂ ਸ਼ੀਸ਼ੀਆਂ ਦੀ ਵੀਡੀਓ ਬਣਾ ਕੇ ਸੁਖਦੇਵ ਸਿੰਘ ਲੈ ਗਏ, ਦਵਾਈ ਕੋਲੇ ਲੈ ਗਏ ਨੇ।
ਇਹ ਡੇਰੇ 'ਚ ਪਈ ਸੀ।
ਇਹ ਡੇਰੇ 'ਚ ਪਈ ਸੀ। ਤੇ ਦਵਾਈਆਂ ਦਾ ਅਰਥ ਦੇਖੋ ਨਿਕਲਦੇ ਕੀ ਆ, ਫਿਰ ਐਵੇਂ ਤਾਂ ਨਹੀਂ ਪਿੱਟਦੇ ਅਸੀਂ। ਸਾਨੂੰ ਹੁਣ ਇਲਾਕੇ ਵਾਲੇ ਕਹਿਣ ਲੱਗ ਜਾਂਦੇ ਆ ਜੀ, ਇਹ ਵੀ ਅਸੀਂ ਖੁੱਲ੍ਹਾ ਚੈਲੰਜ ਕਰਦੇ ਹਾਂ, ਇਹ ਗੁਰੂ ਸਾਹਿਬ ਦੀ ਦਿੱਤੀ ਹੋਈ ਬਖਸ਼ਿਸ਼ ਆ, ਦਮਾਲੇ ਐਵੇਂ ਨਹੀਂ ਬੰਨੀ ਫਿਰਦੇ ਜੀ, ਵਿਕ ਜਾਣਗੇ, ਇਹ ਵਿਕਾਊ ਮਾਲ ਆ। ਜੇ ਜ਼ਰੂਰਤ ਆ ਸਾਡੇ ਨਾਲ ਖੜੋ, ਆ ਕੇ ਪਤਾ ਲੱਗੇ ਵੀ ਕਿੱਥੇ ਕਿੱਥੇ ਜਾਣਾ ਪੈਂਦਾ। ਜੇ ਲੱਤਾਂ ਭਾਰ ਝੱਲਦੀਆਂ ਨਾ, ਆ ਕੇ ਖੜੋ ਇੱਥੇ। ਇਹ ਇੱਕ ਵਾਰੀ ਜਨਮ ਲੈਣਾ, ਵਾਰ-ਵਾਰ ਨਹੀਂ ਲੈਣਾ। ਮੈਂ ਔਨ ਕੈਮਰਾ ਕਹਿੰਦਾ, ਇਹ ਤੋਂ ਭੱਜਦੇ ਨਹੀਂ। ਕਾਨੂੰਨ ਦੇ ਪੱਖੋਂ ਕਮਜ਼ੋਰ ਹੈ ਜੀ, ਉਹ ਸਾਡੇ ਹੱਥ 'ਚ ਨਹੀਂ ਹੈਗਾ, ਪਰ ਡਰ ਕੇ ਭੱਜਾਂਗੇ, ਵਿਕ ਜਾਂਗੇ, ਅੱਜ ਦੀ ਗੱਲ ਨਹੀਂ ਕਰਦੇ। ਜਿੰਨੇ ਵਿਸ਼ਵਾਸ ਹੈਗੇ ਗੁਰੂ ਸਾਹਿਬ ਨੇ ਦਿੱਤੇ ਆ ਨਾ, ਕਲਗੀਧਰ ਦਾ ਖੂਨ ਰਗਾਂ ਦੇ ਵਿੱਚ ਹੈਗਾ। ਇਹ ਸਾਡਾ ਪਿਛੋਕੜ ਪਤਾ ਕਰ ਲਓ, ਸਰਦਾਰ ਬਹਾਦਰ ਸਿੰਘ ਜੀ ਪਿਤਾ ਜੀ ਨੇ ਮੇਰੇ। 84 ਤੋਂ ਬਾਅਦ ਅਸੀਂ ਪੂਰਾ ਉਹ ਤਸ਼ੱਦਦ ਹੰਢਾਇਆ ਵੀ ਆ, ਸਰੀਰਕ ਤੌਰ ਤੇ ਵੀ, ਜੇਲ੍ਹਾਂ ਵੀ ਬਾਪੂ ਦੀਆਂ ਕੱਟੀਆਂ ਹੋਈਆਂ। ਉਹਨਾਂ ਨੇ ਸਾਨੂੰ ਜਨਮ ਦਿੱਤਾ, ਅਸੀਂ ਵਿਕ ਜਾਂਗੇ। ਇਹ ਜਿਹੜੀ ਦੁੱਕੀ ਤਿੱਕੀ ਬੋਲਦੀਆਂ ਨੇ, ਇਹ ਵੀ ਸੁਣ ਲੈਣਾ। ਆਪਾਂ ਸਿੱਧਾ ਸਪਸ਼ਟ ਹੋ ਕੇ ਕਹਿੰਦੇ, ਜਾਂ ਤਾਂ ਬਰਾਬਰ ਆ ਕੇ ਖੜੋ, ਪਤਾ ਲੱਗੇ ਤੁਹਾਨੂੰ ਕਿੱਥੇ ਕਿੱਥੇ ਕੀ ਕੀ ਭਾਅ ਵਿਕਦੀ ਆ। ਇਹ ਜੇ ਅਸੀਂ ਵੀ ਸਮਝੀਏ ਇੰਨੀ ਗੱਲ, ਸਾਨੂੰ ਵੀ ਕਹਿੰਦਾ ਪੰਗਾ ਅਸੀਂ ਕਿਹਦੇ ਨਾਲ ਲਈ ਬੈਠੇ ਹਾਂ, ਸਾਨੂੰ ਪਤਾ ਇਹ ਚੀਜ਼ ਦਾ। ਅਸੀਂ ਨਹੀਂ ਡਰਦੇ ਹੈਗੇ। ਮਰਨਾ ਇੱਕ ਦਿਨ ਆ, ਇੱਥੋਂ ਨਿਕਲਣਾ 8 ਕਿਲੋਮੀਟਰ ਜਾਣਾ ਪਿੰਡ ਦਾ, ਗੱਡੀ ਵੱਜ ਗਈ ਕੀ ਕਰਾਂਗੇ? ਮਰਨਾ ਤਾਂ ਹੈਗਾ, ਲੱਤਾਂ ਐਕਸੀਡੈਂਟ 'ਚ ਟੁੱਟ ਜਾਂਦੀਆਂ। ਜੇ ਇਹਨਾਂ ਦੇ ਹੱਥੋਂ ਕੁਝ ਲਿਖਿਆ ਤਾਂ ਵੀ ਨਹੀਂ ਡਰਦੇ, ਸਾਡੇ ਹੱਥੋਂ ਕੁਝ ਕਰਨਾ ਲਿਖਿਆ ਸੀ ਤਾਂ ਵੀ ਨਹੀਂ ਡਰਦੇ। ਪਰ ਅਸੀਂ ਕਾਨੂੰਨ ਦੇ ਦਾਇਰੇ 'ਚ ਸ਼ਾਂਤਮਈ ਤਰੀਕੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ, ਸਹਿਜ ਤੇ ਸ਼ਾਂਤੀ ਨੂੰ ਰੱਖ ਕੇ ਚੱਲਣਾ। ਅਪੀਲ ਦੁਬਾਰਾ ਸਾਡੀ ਫੇਰ ਆ ਇਲਾਕਾ ਨਿਵਾਸੀਆਂ ਨੂੰ, ਸਾਡੇ ਤੇ ਤਾਂ ਬਖਸ਼ਿਸ਼ ਹੈਗੀ ਹੈ ਜੀ, ਅਸੀਂ ਤਾਂ ਨਹੀਂ ਕਦੇ ਗਏ, ਨਾ ਹੀ ਜਾਣਾ ਅਸੀਂ, ਹੈ ਕਿ ਨਹੀਂ? ਜੇ ਇਲਾਕੇ ਨੂੰ ਬਚਾਉਣਾ ਚਾਹੁੰਦੇ ਹੋ, ਧੀਆਂ ਭੈਣਾਂ ਨੂੰ ਸੇਫ ਰੱਖਣਾ ਚਾਹੁੰਦੇ ਹੋ, ਸਾਡੇ ਇਲਾਕੇ ਦਾ ਚੰਗਾ ਮਾਹੌਲ, ਗੁਰਸਿੱਖੀ ਨਾਲ ਲੋਕਾਂ ਨੂੰ ਜੋੜਨਾ, ਤਾਂ ਲੋਕ ਲਹਿਰ ਬਣ ਕੇ ਇਹਨਾਂ ਦੇ ਖਿਲਾਫ ਖੜਨਾ ਪੈਣਾ।
ਬਾਈ ਜੀ, ਇਲਾਕੇ ਵਾਲੇ ਫਿਰ ਇੰਨਾ ਮਤਲਬ ਝਿਜਕਦੇ ਕਿਉਂ ਨੇ ਬੋਲਣੋਂ? ਬਹੁਤ ਵਾਰ ਅਸੀਂ ਟਰਾਈ ਕੀਤਾ, ਬੋਲ ਪੈਂਦੇ ਨੇ, ਪਰ ਔਨ ਰਿਕਾਰਡ ਬੋਲਣਾ ਚਾਹੁੰਦੇ ਨਹੀਂ ਉਹ। ਕੀ ਕੋਈ ਡਰ ਆ ਡੇਰੇ ਦਾ ਇੰਨਾ ਜ਼ਿਆਦਾ?
ਹੁਣ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਸਿੱਧੀ ਧਮਕੀ ਨਹੀਂ ਦਿੰਦੇ। ਅੱਜ ਜਿੱਦਣ ਅਸੀਂ ਮਸਲਾ ਚੱਲਿਆ, ਸਾਡੇ ਕੋਲੇ ਵੀਡੀਓ ਆ ਗਈ, ਮੈਂ ਪੋਸਟ ਪਾਤੀ। ਜਦੋਂ ਤਸਦੀਕ ਹੋ ਗਿਆ ਵੀ ਬਾਕੀ ਸ਼ੰਕਰਾ ਇਹ ਕਰਤੂਤ ਇਹਦੀ ਆ, ਪਹਿਲਾਂ ਮੈਂ ਵੀਡੀਓ ਦੇਖੀ, ਇੱਕ ਬੰਦੇ ਨੂੰ ਦਿਖਾਈ, ਉਹ ਕਹਿੰਦਾ ਬਾਕੀ ਇਹ ਆ। ਮੈਂ ਇੱਕ ਪੋਸਟ ਪਾਤੀ ਵੀ ਇਹਦਾ ਆਉਣ ਵਾਲੇ ਦਿਨਾਂ 'ਚ ਪਰਦਾਫਾਸ਼ ਹੋਊਗਾ, ਵੀ ਇਹਦੀ ਕਾਲੀ ਕਰਤੂਤ ਸਾਹਮਣੇ ਆ ਰਹੀ ਆ। ਉਹ ਦੂਜੇ ਤੀਜੇ ਦਿਨ ਵੀਡੀਓ ਸਾਈਡਾਂ ਤੋਂ ਵਾਇਰਲ ਹੋ ਕੇ ਸਾਰੇ ਇਲਾਕੇ ਦੇ ਵਿੱਚ ਫੈਲ ਗਈ। ਇਹਨਾਂ ਨੇ ਫਿਰ ਆਪਦੀ ਜ਼ੋਰ ਅਜਮਾਈ ਸ਼ੁਰੂ ਕਰਤੀ ਜੀ। ਡਿਪਟੀ ਸਾਹਿਬ ਦੇ ਦਰਖਾਸਤ ਦਿੱਤੀ, ਇੱਕ ਬੰਦਾ ਤਰੀਕੇ ਨਾਲ ਭੇਜਿਆ, ਉਹਦੀ ਕਹਾਣੀ ਕੀ, ਉਹਨੇ ਸਟੋਰੀ ਕੀ ਤਿਆਰ ਕੀਤੀ, ਉਹ ਜੀ ਇੱਕ ਨੇ ਪੰਗਾ ਲਿਆ ਸੀ, ਉਹਦੇ ਫੇਟ ਮਰਵਾਤੀ। ਉਹ ਮੈਂ ਸੁਣੀ ਗਿਆ 15 ਕੁ ਮਿੰਟ, ਇੱਕ ਦਾ ਪਤਾ ਹੀ ਨਹੀਂ ਲੱਗਿਆ ਕਿੱਧਰ ਗਿਆ। ਮੈਂ ਕਿਹਾ ਗੱਲ ਸੁਣ ਮੇਰੀ, ਇਹਦੇ ਕੋਲੇ ਜਨਮ ਤੇ ਮੌਤ ਦਾ ਅਧਿਕਾਰ ਇਹਦੇ ਕੋਲੇ ਆ, ਪਰਮਾਤਮਾ ਜਨਮ ਦੇਣ ਵਾਲਾ, ਪਰਮਾਤਮਾ ਮੌਤ ਦੇਣ ਵਾਲਾ। ਦੁੱਕੀ ਦਾ ਜਿਹੜਾ ਬੰਦਾ ਪਖੰਡੀ, ਤੂੰ ਸਟੋਰੀਆਂ ਸਾਨੂੰ ਸੁਣਾਉਣਾ, ਅਸੀਂ ਨਾ ਕਿਸੇ ਤੋਂ ਡਰਨਾ ਨਾ ਡਰੇ ਆ। ਇਹ ਫੇਟਾ ਮਰਵਾਵੇ, ਇਹ ਕੁਛ ਕਰੇ, ਜੋ ਇਹਨੇ ਕਰਨਾ ਕਰ ਲਵੇ, ਪਰ ਅਸੀਂ ਜਿੱਥੇ ਖੜ੍ਹੇ ਹਾਂ ਖੜਾਂਗੇ। ਪਰ ਇਲਾਕੇ ਨੂੰ ਅਸੀਂ ਇਹ ਜਗਾਉਣ ਦੇ ਲਈ ਇਹ ਗੱਲਾਂ ਕਹਿਣੀਆਂ ਪੈਂਦੀਆਂ ਨਹੀਂ, ਅੱਜ ਤੱਕ ਅਸੀਂ ਨਹੀਂ ਬੋਲੇ ਸੀਗੇ। ਕਹਿਣ ਦਾ ਮਤਲਬ ਸਿੱਧੀ ਧਮਕੀ ਵੀ ਨਹੀਂ ਦਿੰਦੇ, ਲੋਕਾਂ ਤੇ ਪ੍ਰੈਸ਼ਰ ਹੀ ਇਹੋ ਜਿਹਾ ਪਿਆ। ਕਾਲਾ ਇਲਮ ਆ ਜੀ ਇਹਦੇ ਕੋਲ। ਇਹਦੇ ਅੰਦਰ ਜਾਣ ਵਾਲੇ ਤਿੰਨ ਚਾਰ ਤਾਂ ਮੈਨੂੰ ਉਹ ਮਿਲੇ ਜਿਹੜੇ ਅੰਦਰ ਜਾਂਦੇ 10-15 ਸਾਲਾਂ ਤੋਂ। ਇਹਦੇ ਕੋਲ ਕਾਲਾ ਇਲਮ ਆ, ਬੈਠੇ ਮੈਂ ਮੇਰੇ ਕੋਲ ਛੱਡ ਇਹਨੂੰ ਬਿਠਾ ਸਾਡੇ ਨਾਲ, ਇਹਦਾ ਕਾਲਾ ਇਲਮ ਮੈਂ ਦੇਖਦਾ ਕਿਹੜਾ ਕਾਲਾ ਇਲਮ ਹੈ ਇਹਦੇ ਕੋਲੇ। ਲੋਕਾਂ ਨੂੰ ਮਤਲਬ ਡਰਾਇਆ ਹੀ ਹੋਰ ਤਰੀਕੇ ਨਾਲ ਹੋਇਆ ਆ। ਕਾਲਾ ਇਲਮ ਤਾਂ ਸਾਹਮਣੇ ਆ ਗਿਆ, ਕੀ ਆ ਇਹਦੇ ਕੋਲ, ਦੀਂਦਾ ਨਹੀਂ ਕਰਤੂਤ ਉਹਦੀ, ਦੇਖੋ ਉਹ ਆ ਕਾਲਾ ਇਲਮ ਇਹ।
ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਜੀ, ਦੇਖੋ ਪਹਿਲੇ ਸਮੇਂ ਤੇ ਵੀ ਹੁਣ ਵੀ ਹੈ ਨਾ, ਜਦੋਂ ਵੀ ਕੋਈ ਇਹਦੇ ਕੋਲ ਬੀਬੀ ਜਾਂ ਕੋਈ ਜਾਂਦੀ ਇਹਨੂੰ ਮੱਥਾ ਟੇਕਦੇ ਆ ਦੇਹਧਾਰੀ ਸਰੀਰ ਨੂੰ, ਸਤਿ ਸ੍ਰੀ ਅਕਾਲ ਫਤਿਹ ਬੁਲਾਉਣ ਦਾ ਫਰਜ਼ ਆਪਣਾ, ਠੀਕ ਆ। ਜੇ ਕੋਈ ਆਦਿ ਗ੍ਰੰਥ ਕੋਈ ਹੈਗਾ ਵਾ, ਉਹਨੂੰ ਨਮਸਕਾਰ ਕਰਨਾ ਸਾਡਾ ਸਤਿਕਾਰ ਆ। ਤੇ ਲੰਮੇ ਜਦੋਂ ਪੈ ਕੇ ਪੈਂਦਾ, ਦੇਖ ਲਓ ਇਹਦੀਆਂ ਪਹਿਲੀਆਂ ਵੀਡੀਓ ਜਾਂ ਹੋਰ ਹੋਣਗੀਆਂ, ਇਹ ਨਾ ਕੀ ਕਰਦਾ, ਲੇਡੀ ਜੋ ਚਾਹੇ ਬੰਦਾ ਹੈ ਉਹਦੇ ਉੱਤੇ ਚੜ੍ਹ ਜਾਂਦਾ ਸੀਗਾ। ਉਹ ਦੂਸਰੀ ਕੀ ਕਹਿੰਦੀ ਸੀ ਨਾ ਵੀ ਸਾਡੇ ਇਹ ਉੱਤੇ ਚੜ੍ਹ ਗਿਆ, ਢੂਹੇ ਦੇ ਉੱਤੇ ਖੜ੍ਹ ਗਿਆ, ਉੱਪਰ ਖੜ੍ਹ ਜਾਂਦਾ ਸੀ ਚੜ੍ਹ ਕੇ, ਇਹਦੀ ਇਹ ਆਦਤ ਸੀਗੀ। ਤੇ ਕਹਿੰਦੇ ਕਿ ਪਾਪ ਮੇਰੇ ਉਤਰ ਗਏ ਨਹੀਂ, ਤੂੰ ਵੀ ਬਾਬੇ ਨੂੰ ਚੜ੍ਹਾ ਲਾ। ਆਹ ਆਦਤ ਬੁੜੀਆਂ ਦੇ ਅੰਦਰ ਗਈ ਹੋਈ ਆ, ਇਹ ਨਿਕਲਦੀ ਨਹੀਂ ਗੀ, ਇਹ ਕੱਢਣੀ ਪੈਣੀ ਆ ਜੀ। ਸਾਡੇ ਨਗਰ ਦੇ ਵਿੱਚ ਵੀ ਬਹੁਤ ਇਹਦਾ ਪ੍ਰਭਾਵ ਪਾਇਆ ਹੋਇਆ ਵਾ ਉਹ ਬੀਬੀਆਂ ਭੈਣਾਂ ਦੇ ਉੱਤੇ। ਪਤਾ ਨਹੀਂ ਪੱਕੇ ਸ਼ਰਧਾਲੂ ਹੈ, ਮੈਂ ਸਮਝ ਨਹੀਂ ਆਉਂਦੀ ਵੀ ਕੀ ਦਿੰਦਾ। ਕੱਲ੍ਹ ਵੀ ਮੈਂ ਦੱਸਿਆ ਸੀ ਵੀ ਉਹ ਜਿਹੜੀ ਇੱਕ ਵਾਇਰਲ ਹੋਈ ਆ ਵੀ ਦੇਖ ਲਓ 12 ਆਡੀਓ ਆ, ਉਹਦੇ ਵਿੱਚ ਕਿਵੇਂ ਉਹਨੇ ਦੱਸਿਆ ਵੀ ਇਹ ਬੱਚੇ ਦੰਦਾ ਨਾਨਕਸਰੋਂ ਭੱਜ ਕੇ ਆ ਕੇ ਉਹ ਕਹਿੰਦੀ ਵੀ ਮੈਂ ਇੱਥੇ ਆਈ, ਵੀ ਇੱਥੇ ਵੀ ਉਹੋ ਜਿਹੇ ਨਿਕਲਿਆ, ਵੀ ਇਹ ਕੀ ਆ, ਮੇਰੇ ਨਾਲ ਇਹੋ ਜਿਹੇ ਸੰਬੰਧ ਸੰਬੰਧ ਬਣਾਏ ਆ। ਠੀਕ ਆ, ਉਹ ਬੀਬੀ ਹੁਣ ਸਾਹਮਣੇ ਆ ਜੂਗੀ ਤਾਂ ਉਹ ਸਾਰਾ ਪਤਾ ਲੱਗ ਜੂਗਾ। ਇਹੋ ਜਿਹੀਆਂ ਕਰਤੂਤਾਂ ਕਰਦਾ ਜੀ। ਬਾਕੀ ਇਹ ਮੈਂ ਨਗਰ ਦੇ ਆਪਦਿਆਂ ਨੂੰ, ਤਲਵੰਡੀ ਖੁਰਦ ਦੀ ਸੰਗਤ ਨੂੰ ਕਹਿਣਾ ਬਈ ਭਾਈ ਡਟ ਕੇ ਖੜ੍ਹ ਜਾਓ, ਦਾਸ ਤਾਂ ਖੜ੍ਹਾ ਵਾ, ਚਾਹੇ ਕੁਝ ਵੀ ਹੋਵੇ। ਆਪ ਦੇਖਦੇ ਵੀ ਅੱਗੇ ਪਿੱਛੇ ਤਾਂ ਮੇਰੇ ਕੋਈ ਹੈ ਨਹੀਂਗਾ, ਪਤਾ ਹੀ ਆ। ਠੀਕ ਆ, ਉਦੋਂ ਹੋਰ ਕੀ ਕਰਨਾ ਵਾ। ਇਸ ਲਈ ਮੈਂ ਬੇਨਤੀ ਕਰਦਾ ਵੀ ਭਾਈ ਜਾਗਣ ਦੀ ਲੋੜ ਆ। ਜੇ ਭਾਈ ਤੁਸੀਂ ਆਪਦੇ ਬੱਚੇ, ਤੁਸੀਂ ਦੇਸ਼ ਵਿਦੇਸ਼ ਦੇ ਕਹਿੰਦੇ ਆ, ਮੇਰਾ ਆਹ ਜਿਹੜੀ ਗੱਲ ਆਉਂਦੀ ਆ, ਸਾਡੇ ਬੱਚੇ ਆ ਜਾਂ ਸਾਡਾ ਐ ਹੋਊਗਾ, ਉਹ ਲੜਾਈ ਜੰਗ ਲਈ ਕੁੱਦਿਆ ਹੈ ਮੈਂ, ਕੋਈ ਪਰਵਾਹ ਹੀ ਨਹੀਂ ਹੈਗੀ। ਜਿਹਦੀ ਵੀ ਜ਼ਮਾਨਤ ਕਰਾਉਣੀ ਮੈਂ ਕਰਾਊਂ, ਕੁਛ ਕਰਾਉਣਾ ਹੋਰ ਕਰਾਉਣਾ ਕਰਾਊਂ, ਜਿੰਨੇ ਪਰਚੇ ਪੈਂਦੇ ਆ ਮੈਂ ਚੱਲੂੰ, ਮੈਂ ਲੈ ਕੇ ਚੱਲਦਾ ਵਾਂ। ਇਹੋ ਜਿਹੀ ਪਰਮਾਤਮਾ ਦੀ ਇੰਨੀ ਕਿਰਪਾ ਹੈਗੀ ਆ, ਇਹੋ ਜਿਹੀ ਗੱਲ ਨਹੀਂ, ਜੰਗ ਦੇ ਵਿੱਚੋਂ ਅਸੀਂ ਹਾਰਨ ਵਾਲੇ ਨਹੀਂ ਹੈਗੇ। ਹਾਂ, ਪਰਮਾਤਮਾ ਦੀ ਚੜ੍ਹਦੀ ਕਲਾ, ਚੜ੍ਹਦੀ ਕਲਾ ਰਹੂਗੀ ਸਾਡੇ ਉੱਪਰ। ਇਹ ਬੇਨਤੀ ਮੈਂ ਜ਼ਰੂਰ ਕਰਦਾ ਭਾਈ ਬਾਹਰ ਨਿਕਲਣਾ ਪੈਣਾ।
ਬਾਈ ਜੀ, ਕੋਈ ਪਰਿਵਾਰ ਦਾ ਜਿਹੜਾ ਉਹਦਾ ਕੁੜੀ ਦਾ ਪਰਿਵਾਰ ਸੀਗਾ, ਉਹਦਾ ਤਾਂ ਨਹੀਂ ਕੋਈ ਬਾਅਦ ਦੇ ਵਿੱਚ ਕੁਛ ਰਿਐਕਸ਼ਨ ਆਇਆ, ਕੋਈ ਉਸਨੇ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ, ਜੇ ਉਹ ਪੀੜਤ ਨੇ ਜਾਂ ਕੀ ਸੀ, ਕੀ ਸਹਿਮਤੀ ਸੀ, ਕੀ ਸਹਿਮਤੀ ਨਾਲ ਨਹੀਂ ਉਹ ਵੀਡੀਓ ਬਣੀ, ਜਾਂ ਜੋ ਕੁਝ ਵੀ ਵੀਡੀਓ ਦੇ ਵਿੱਚ ਚੱਲ ਰਿਹਾ ਸੀ ਕੀ ਉਹ ਸਹਿਮਤੀ ਸੀ ਜਾਂ ਸਹਿਮਤੀ ਤੋਂ ਬਿਨਾਂ ਸੀ?
ਦੇਖੋ, ਇਹਦੇ ਬਾਰੇ ਵੀ ਆਪਾਂ 2 ਮਿੰਟ ਦੱਸ ਦਈਏ ਜੀ, ਕਿਉਂਕਿ ਇੰਨਾ ਕਾਨੂੰਨ ਨੂੰ ਆਪਾਂ ਵੀ ਸਮਝਦੇ ਹਾਂ। ਜਦੋਂ ਕਿ ਇਸ ਤਰ੍ਹਾਂ ਤਰੀਕੇ ਨਾਲ ਰਿਲੇਸ਼ਨ ਬਣਦੇ ਨੇ, ਜੇ ਸਹਿਮਤੀ ਹੈ ਤਾਂ ਉਹ 'ਤੇ ਕਾਨੂੰਨੀ ਕਾਰਵਾਈ ਕੋਈ ਨਹੀਂ ਹੁੰਦੀ। ਪਰ ਅਸੀਂ ਫੇਰ ਦੁਬਾਰਾ ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ ਕੈਮਰੇ ਦੇ ਵਿੱਚ, ਤੇ ਫੇਰ ਉਸ ਲੇਡੀ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਵੀ ਜੇ ਕਿਸੇ ਤਰੀਕੇ ਨਾਲ ਉਹਨੂੰ ਡਰਾਇਆ ਗਿਆ, ਧਮਕਾਇਆ ਗਿਆ ਜਾਂ ਵਰਗਲਾਇਆ ਗਿਆ ਗੱਲਾਂ ਦੇ ਵਿੱਚ ਲੈ ਕੇ, ਕਈ ਵਾਰ ਇਹ ਕਹਿ ਦਿੰਦੇ ਹੁੰਦੇ ਆ ਜੀ ਸਾਡਾ ਮਤਲਬ ਪਰਮਾਤਮਾ ਨੇ ਇਹ ਉਹ ਬੜਾ ਇਹਨਾਂ ਕੋਲੇ ਕਹਾਣੀਆਂ ਰਚਣ ਨੂੰ ਹੁੰਦੀਆਂ, ਉਸ ਤਰੀਕੇ ਦੇ ਨਾਲ ਕੋਈ ਸ਼ੋਸ਼ਣ ਕੀਤਾ ਗਿਆ, ਉਹ ਆ ਕੇ ਬਿਆਨ ਦੇਵੇ ਤੇ ਪਰਚਾ ਬਣ ਜਾਣਾ। ਜਦੀ ਜੇ ਮਤਲਬ ਉਹ ਨਹੀਂ ਆਉਣਾ ਚਾਹੁੰਦੇ ਤੇ ਫਿਰ ਆਪਣੀ ਜਿਹੜੀ ਕਾਨੂੰਨੀ ਕਾਰਵਾਈ ਆ ਅਜੇ ਤੱਕ ਇੱਥੇ ਰੁਕੀ ਹੈ, ਜਿਹੜੀ ਧਾਰਮਿਕ ਭਾਵਨਾ ਦੀ ਠੇਸ ਪਹੁੰਚਾਉਣ ਦੀ, ਤੇ 299 ਦੀ ਧਾਰਾ ਲੱਗ ਚੁੱਕੀ ਆ।
ਪਰਿਵਾਰ ਵੀ ਨਹੀਂ ਆਇਆ ਕੋਈ?
ਨਹੀਂ, ਪਰਿਵਾਰ ਨੇ ਸਾਡੇ ਤੱਕ ਕੋਈ ਪਹੁੰਚ ਨਹੀਂ ਕਰੀ ਜੀ।
ਇੱਕ ਜ਼ਰੂਰ ਵਾਧਾ ਕਰਦੇ ਹਾਂ ਅਸੀਂ, ਗੁਰਸਿੱਖ ਬੰਦੇ ਆ, ਜਿਹੜਾ ਵੀ ਪੀੜਤ ਪਰਿਵਾਰ ਹੈ, ਇੱਕ ਮੇਰੇ ਤੱਕ ਪਹੁੰਚ ਕਰੀ ਸੀ ਵੀ ਇਹ ਹਰ ਹਾਲਤ ਤੁਸੀਂ ਭਾਈ ਇਹਨੂੰ ਕਰੋ, ਸਾਡੇ ਨਾਲ ਇਹ ਵਕਤ ਪਿਆ ਹੈ ਵਾ, ਕਿਉਂਕਿ ਉਹਨਾਂ ਦੀਆਂ ਲੜਕੀਆਂ ਵਿਆਹੀਆਂ ਗਈਆਂ ਨੇ। ਉਹ ਪਰਿਵਾਰ ਜ਼ਰੂਰ ਪਿੱਟਦਾ ਵੀ ਸਾਡੇ ਘਰ ਵੀ ਉੱਥੇ ਵੀ ਲੜਕੀਆਂ ਜਾਂ ਰਹਿ ਚੁੱਕੀਆਂ ਨੇ ਉੱਥੇ ਡੇਰੇ ਦੇ ਵਿੱਚ। ਉਹ ਅਗਲਾ ਸ਼ੱਕ ਕਰਦਾ ਵੀ ਤੂੰ ਉਸ ਡੇਰੇ 'ਚ ਰਹਿ ਕੇ ਵੀ ਤੇਰੇ ਨਾਲ ਇਹ ਵੀ ਕਜੀਆ ਕਲੇਸ਼ ਪੈ ਚੁੱਕਿਆ ਜੀ, ਹੁਣ ਕੀਤਾ ਕੀ ਜਾਵੇ। ਆਹ ਵੀ ਹਾਲਾਤ ਸਾਡੇ ਸਾਹਮਣੇ ਆਇਆ ਵੀ ਲੜਕੀਆਂ ਵਿਆਹ ਉੱਥੋਂ ਇਹਨਾਂ ਨੇ ਵਿਆਹੀਆਂ ਜਿਹੜੀਆਂ ਉਹ ਪਰਿਵਾਰਾਂ ਦੇ ਵਿੱਚ ਗਈਆਂ। ਹੁਣ ਜਦੋਂ ਇਹ ਵੀਡੀਓ ਵਾਇਰਲ ਹੋਈ, ਅਗਲਾ ਕਹਿੰਦਾ ਵੀ ਤੂੰ ਵੀ ਉੱਥੇ ਰਹਿ ਕੇ ਐਵੇਂ ਖਬਰ ਆ ਤੂੰ ਵੀ ਇਹੋ ਜਿਹਾ ਕੁਛ ਕੀਤਾ ਹੋਊਗਾ। ਇਹ ਹੋਇਆ, ਇਹ ਅਸੀਂ ਜ਼ਰੂਰ ਕਹਿੰਦੇ ਆ ਵੀ ਸਾਇਲੈਂਟ ਰੱਖਾਂਗੇ, ਸਾਡੇ ਨਾਲ ਰੱਖ ਲਓ, ਅਸੀਂ ਗੱਲ ਕਰਕੇ ਤਫਤੀਸ਼ ਕਰਕੇ ਕਾਰਵਾਈ ਕਰਕੇ ਇਹਦੀ ਸਾਰੀ ਕਾਨੂੰਨ ਤੈਨੂੰ ਜੇਲ੍ਹ ਦੇ ਅੰਦਰ ਭੇਜਾਂਗੇ, ਕਿਉਂਕਿ ਅਸੀਂ ਸਾਇਲੈਂਟ ਰੱਖਾਂਗੇ, ਲੜਾਈ ਤੁਹਾਡੀ ਲੜਾਂਗੇ, ਤੁਹਾਡੇ ਪ੍ਰੂਫ ਹੋਣੇ ਚਾਹੀਦੇ ਸਾਡੇ ਕੋਲ ਸਾਹਮਣੇ ਆ ਗਏ, ਅਸੀਂ ਉਹ ਸਾਰੇ ਪ੍ਰਤੱਖ ਕਰ ਦਾਂਗੇ, ਕਿਉਂ ਇਨਕੁਆਇਰੀ ਹੋ ਜੂਗੀ ਬਸ।
ਦੇਖੋ, ਇਸ ਇੱਕ ਬੜੀ ਮਤਲਬ ਨਮਰਤਾ ਸਹਿਤ ਬੇਨਤੀ ਹੈ ਜੀ, ਇਹ ਉੱਥੇ ਬਹੁਤ ਜਾਂਦੇ ਨੇ, ਹਜ਼ਾਰਾਂ ਲੱਖਾਂ 'ਚ ਆਵਾਜਾਈ ਹੈਗੀ ਆ, ਧੀਆਂ ਭੈਣਾਂ ਸਾਡੀਆਂ ਬਰਾਬਰ ਦੀਆਂ ਨੇ, ਸਾਰੀਆਂ ਗਲਤ ਨਹੀਂ ਹੈਗੀਆਂ ਉੱਥੇ। ਜੇ ਮਤਲਬ ਇਹ ਕੋਈ ਮੈਸੇਜ ਇਸ ਤਰੀਕੇ ਦਾ ਜਾ ਰਿਹਾ, ਉਹ ਵੀ ਅਸੀਂ ਖੰਡਨ ਕਰਦੇ ਹਾਂ ਵੀ ਸਾਰੀ ਮਤਲਬ ਜਿੰਨੇ ਉੱਥੇ ਜੇ ਕਹੀਏ ਤਾਂ 100 ਜਾਂਦੇ ਆ, ਮਤਲਬ ਪਰਿਵਾਰ 100 ਦੇ 100 ਪਰਿਵਾਰ ਗਲਤ ਨਹੀਂ ਹੈਗਾ। ਫਸ ਜਾਂਦਾ ਜਿਹੜਾ ਇਹਦੇ ਜਾਲ ਦੇ ਵਿੱਚ, ਬੜੇ ਤਰੀਕੇ ਦੇ ਨਾਲ ਇਸ ਜਾਲ ਦੇ ਵਿੱਚ ਫਸਾਉਂਦੇ ਨੇ, ਉਹਦੇ ਨਾਲ ਇਸ ਤਰੀਕੇ ਦੀਆਂ ਘਟਨਾਵਾਂ ਹੁੰਦੀਆਂ ਨੇ। ਜਿਹੜੇ ਸਾਰੇ ਜਾਂਦੇ ਆ, ਕੋਈ ਸਾਰੇ ਪੀੜਤ ਨਹੀਂ ਹੈਗੇ ਉੱਥੇ। ਹਾਂਜੀ।
ਇਹ ਤਾਂ ਅਸੀਂ ਵੀ ਕਹਿੰਦੇ ਹਾਂ ਕਿ ਸਾਰੇ ਕੋਈ ਵੀ ਲੋਕ ਹਮੇਸ਼ਾ ਇਹ ਨਹੀਂ ਹੁੰਦਾ ਕਿ ਸਾਰੇ ਹੀ ਇੱਕੋ ਜਿਹੇ ਹੋਣ, ਬਹੁਤ ਚੰਗੇ ਹੁੰਦੇ ਨੇ, ਉਹਨਾਂ ਦੇ ਵਿੱਚੋਂ ਕੋਈ ਮਾੜੇ ਨਿਕਲਦੇ ਆ। ਪਰ ਇਹ ਮਾਮਲਾ ਤਾਂ ਵਧਿਆ ਕਿਉਂਕਿ ਡੇਰੇ ਦਾ ਨਾਂ ਆਇਆ ਔਰ ਡੇਰੇ ਨੂੰ ਲੈ ਕੇ ਪੰਜਾਬ ਦੇ ਵਿੱਚ ਕੀ ਧਾਰਨਾ ਹੈ, ਪਿਛਲੇ 3-4 ਸਾਲਾਂ ਦੇ ਵਿੱਚ ਡੇਰਿਆਂ ਨੂੰ ਲੈ ਕੇ ਕੀ ਕੁਝ ਪੰਜਾਬ ਦੇ ਵਿੱਚ ਹੋਇਆ, ਉਹ ਵੀ ਸਭ ਨੇ ਦੇਖਿਆ। ਸੋ ਪਿੰਡ ਵਾਲਿਆਂ ਦਾ ਪੱਖ ਵੀ ਲਿਆਉਣਾ ਜ਼ਰੂਰੀ ਸੀ। ਅਸੀਂ pro punjab tv ਦੀ ਪਹਿਲਾਂ ਡੇਰੇ ਦਾ ਪੱਖ ਲਿਆ ਸਭ ਤੋਂ ਪਹਿਲਾਂ, ਕਿਉਂਕਿ ਜਿੱਥੋਂ ਦੀ ਵੀਡੀਓ ਆਈ ਉਹਨਾਂ ਨੇ ਕਿਹਾ ਕਿ ਅਸੀਂ ਸਹੀ ਹਾਂ, ਬਦਨਾਮ ਕੀਤਾ ਜਾ ਰਿਹਾ। ਪਰ ਫਿਰ ਦੋ ਪੱਖ ਵੀ ਲੈਣੇ ਹੁੰਦੇ ਨੇ। ਦੂਸਰਾ ਪੱਖ ਜਿਹੜਾ ਅਸੀਂ ਲਿਆ ਹੁਣ ਪਿੰਡ ਵਾਲਿਆਂ ਦਾ ਕਿ ਭਾਈ ਤੁਸੀਂ ਦੱਸੋ, ਤੁਸੀਂ ਕਿਸ ਤੇ ਕਹੋਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਮੁੱਲਾਂਪੁਰ ਦਾਖਾ।